ਮੁਕਾਬਲਾ ਹੈਗਾ ਕਾਂਗਰਸ ਦਾ ਤੇ ਝਾੜੂ ਦਾ।
ਝਾੜੂ ਵਾਲਿਆਂ ਨੇ ਬਹੁਤ ਵਧੀਆ ਕੰਮ ਕੀਤੇ ਹੋਏ ਆ, ਲੋਕਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਮੀਆਂ, ਪਰਚੇ ਕਰਾਈ ਜਾਂਦੇ ਲੋਕਾਂ ਦੇ। ਵਧੀਆ ਬਹੁਤ ਵਧੀਆ ਸਹੂਲਤ ਹੈ ਜੀ।
ਇਹ ਸਹੂਲਤ ਵਧੀਆ,
ਬਦਲਾਅ ਤਾਂ ਅੱਗੇ ਨਾਲੋਂ ਆਮ ਆਦਮੀ ਪਾਰਟੀ ਦਾ ਤਾਂ ਹੁਣ ਘਟਿਆ।
ਇੱਥੇ ਆਪ ਪਾਰਟੀ ਜ਼ੋਰ ਹੈ ਜੀ।
ਇਹ ਜਿਹੜੀ ਪੋਜੀਸ਼ਨ ਹੈ ਨਾ, ਆਮ ਪਾਰਟੀ ਅੱਗੇ ਚੱਲਦੀ ਪਈ ਹੈ ਕੋਟਕਪੂਰੇ। ਹਾਂ,
ਝਾੜੂ ਦਾ ਤਾਂ ਇਹਦੇ ਕੁਝ ਵੀ ਨਹੀਂ ਲੱਗਦਾ ਪਿਆ ਮੈਨੂੰ, ਆਮ ਜਨਤਾ ਪਾਰਟੀ ਦਾ ਤਾਂ ਜੀ।
ਨਹੀਂ, ਅਕਾਲੀ ਦਲ ਪ- ਪੁਰਾਣੀ ਪਾਰਟੀ ਹੈ।
ਤੇ ਉਹ ਕੀ ਕਰਨ ਵਾਲੇ ਆ? ਕਿੰਨਾ ਕੁ ਝਾੜੂ ਮਾਰ ਮਾਰ ਕੇ ਝਾੜੂ ਆ ਤਾਂ ਅਗਲਾ ਆਂਦਾ ਇੱਥੇ ਝਾੜੂ ਖੜਾ ਕਰ ਦਿਓ, ਉਹੀ ਉੱਜੜ ਜਾਣਗੇ ਸਾਰੇ ਪਿੰਡ ਨੂੰ, ਉਜਾੜ ਦੇਣਗੇ ਲੋਕਾਂ ਨੂੰ।
ਭਗਵੰਤ ਮਾਨ ਦੇ ਸਾਰੀ ਮਾਰਕੀਟ ਬੰਦ ਹੋ ਜਾਂਦੀ ਹੈ, ਅਸੀਂ ਗੱਡੀ ਦੇ ਧੁੱਪ 'ਚ ਖੜੇ ਪਿੱਛੇ ਖੜ ਸੜ ਜਾਂਦੇ।
ਵਪਾਰੀ ਕਿਸੇ ਦੇ ਉਲਟ ਨਹੀਂ ਚੱਲਦਾ, ਵਪਾਰੀ ਨੂੰ ਹਰੇਕ ਦੇ ਨਾਲ ਚੱਲਣਾ ਪੈਂਦਾ ਹੈ।
ਮੋਲ ਜੀ ਤਿੰਨੇ ਪਾਰਟੀਆਂ ਹੀ ਬਰਾਬਰ ਚੱਲ ਰਹੀਆਂ।
ਕੋਟਕਪੂਰਾ ਇਲਾਕੇ ਦੇ ਵਿੱਚੋਂ ਕਿਹੜੀ ਪਾਰਟੀ ਦਾ ਜ਼ੋਰ ਹੈ ਤੇ ਕਿਸ ਨੂੰ ਆਪਣਾ ਐਮਪੀ ਇੱਥੋਂ ਜਿਤਾ ਕੇ ਭੇਜਣਾ ਚਾਹੁੰਦੇ ਨੇ ਲੋਕ, ਲੋਕਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ, ਕਿਉਂਕਿ ਇਹ ਹਲਕਾ ਹੈ ਜੋ ਕੁਲਤਾਰ ਸਿੰਘ ਸੰਧਵਾਂ ਐਮਐਲਏ ਇਸ ਇਲਾਕੇ ਦੇ ਵਿੱਚੋਂ ਦੋ ਵਾਰ ਜਿੱਤ ਚੁੱਕੇ ਆ ਆਮ ਆਦਮੀ ਪਾਰਟੀ ਦੇ ਵੱਲੋਂ। ਇਸ ਵਾਰ ਇੱਥੋਂ ਦੇ ਲੋਕ ਕਿਸ ਨੂੰ ਆਪਣਾ ਐਮਪੀ ਬਣਾ ਕੇ ਸੰਸਦ ਵਿੱਚ ਭੇਜਣਾ ਚਾਹੁੰਦੇ ਆ ਅਤੇ ਕੁਲਤਾਰ ਸੰਧਵਾਂ ਦੇ ਇਲਾਕੇ ਕੋਟਕਪੂਰਾ ਦੇ ਵਿੱਚ ਕੀ ਮਾਹੌਲ ਹੈ, ਆਓ ਲੋਕਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਸੁਣਾ ਦਿੰਦੇ ਹਾਂ।
ਵੋਟਾਂ ਭਰਾ ਜੀ ਹਲੇ ਦਾ ਮਤਲਬ ਕਿ ਸਾਰੇ ਆਪਦੀ ਹਵਾ ਦੱਸ ਰਹੇ ਆ ਤੇ ਮੌਕੇ ਦੇ ਅੱਗੇ ਲੋਕਾਂ ਦਾ ਮੁਕਾਬਲਾ ਜੀ ਜਾਂ ਤਾਂ ਝਾੜੂ ਦਾ ਤੇ ਜਾਂ ਪੰਜੇ ਦਾ।
ਲੋਕਾਂ ਨੂੰ ਕੀ ਲੱਗ ਰਿਹਾ? ਸਰਕਾਰ ਨੇ ਕੁਝ ਕੀਤਾ ਦੋ ਸਾਲਾਂ 'ਚ?
ਸਰਕਾਰ ਨੇ ਦੋ ਸਾਲਾਂ ਵਿੱਚ ਜਿਹੜੀ ਕਣਕ ਆਉਂਦੀ ਸੀ ਦੋ ਰੁਪਏ ਕਿਲੋ ਵਾਲੀ, ਉਹ ਵੀ ਬੰਦ ਕਰਤੀ ਗਰੀਬ ਜਨਤਾ ਵਾਸਤੇ।
ਫਿਰ ਮੁਕਾਬਲੇ 'ਚ ਕਿਵੇਂ?
ਮੁਕਾਬਲਾ ਜੀ ਇੱਥੇ ਜਿਹੜੇ ਆਪਣੇ ਜਿਹੜੀ ਰਿਜ਼ਰਵ ਹੈਗੀ ਆ ਸੀਟ, ਉਹ ਇੱਥੇ ਪਬਲਿਕ ਜ਼ਿਆਦਾ।
ਅੱਛਾ।
ਐਸ Faridkot ਜ਼ਿਲ੍ਹੇ 'ਚ ਇਸੇ ਕਾਰਨ ਮੁਕਾਬਲਾ।
ਤੇ ਰਿਜ਼ਰਵ ਵਾਲੀ ਜਨਤਾ ਨੂੰ ਤਾਂ ਤੁਸੀਂ ਕਹਿੰਦੇ ਹੋ ਕਣਕ ਬੰਦ ਕਰਤੀ।
ਐ ਜਿਹੜੀ ਆਹ ਗਰੀਬ ਜਨਤਾ ਹੁੰਦੀ ਸੀ, ਜਿਹੜੀ ਸੈਂਟਰ ਵੱਲੋਂ ਆਉਂਦੀ ਹੈ, ਉਹ ਤਾਂ ਲੋਕੀ ਖਾ ਲੈਂਦੇ ਸੀ, ਤੇ ਜਿਹੜੀ ਆਹ ਦੋ ਰੁਪਏ ਕਿਲੋ ਵਾਲੀ ਸੀ, ਕੋਈ ਗਰੀਬ ਦਬਕਾ ਸੀਗਾ, ਉਹ ਦੇ ਕੇ ਕੋਈ ਧੀ ਭੈਣ ਨੂੰ ਕੋਈ ਮਾੜਾ ਮੋਟਾ ਕਰ ਲੈਂਦਾ, ਉਹ ਬੰਦ ਕਰਤੀ ਉਹਨਾਂ ਨੇ।
ਸਰਕਾਰ ਨੂੰ ਫਿਰ ਇਹਦਾ ਨੁਕਸਾਨ ਹੋਊ?
ਨੁਕਸਾਨ ਤਾਂ ਵੇਖੋ ਹੁਣ ਸਾਰੀ ਸੰਭਾਵਨਾ ਇਹੀ ਸਾਰੇ ਕਹਿ ਰਹੇ ਆ ਜੀ।
ਅੱਛਾ।
ਹਾਂਜੀ।
ਵੈਸੇ ਕੋਈ ਹੋਰ ਬਦਲਾਅ ਆਇਆ ਕੋਈ ਲੱਗਿਆ?
ਬਦਲਾਅ ਵਿੱਚ ਕੋਈ ਇੰਨਾ ਖਾਸ ਨਹੀਂ ਹੈ ਜੀ।
ਅੱਛਾ।
ਹਾਂ,
ਜਿਵੇਂ ਸਾਰਾ ਇਲਾਕਾ ਝਾੜੂ ਨੂੰ ਹੀ ਵੋਟਾਂ ਪਾ ਗਿਆ ਸੀ ਪਿਛਲੀ ਵਾਰੀ।
ਨਹੀਂ, ਇਸ ਵਾਰੀ ਉਹਨਾਂ ਮਤਲਬ ਅੱਗੇ ਇੱਕ ਤਰਫਾ ਸੀਗਾ, ਹੁਣ ਇੱਕ ਤਰਫਾ ਨਹੀਂ ਕਹਿ ਸਕਦੇ ਆਪਾਂ।
ਅੱਛਾ।
ਹਾਂਜੀ।
ਕਾਂਗਰਸ ਦਾ ਜ਼ੋਰ ਹੈਗਾ ਇੱਧਰ?
ਟੱਕਰ ਬਰਾਬਰ ਦੀ ਹੈ ਜੀ।
ਠੀਕ ਹੈ। ਤੇ ਅਕਾਲੀ ਬੀਜੇਪੀ ਦੂਜੇ?
ਕੱਲ ਬੀਜੇਪੀ ਜੀ ਤੀਜੇ ਨੰਬਰ ਤੇ ਆਊਗੀ ਸਾਡੇ ਹਿਸਾਬ ਨਾਲ।
ਅਕਾਲੀ?
ਅਕਾਲੀ ਚੌਥੇ ਤੇ।
ਅੱਛਾ, ਅਕਾਲੀਆਂ ਨੂੰ ਵੱਧ ਲੈ ਜੂ ਵੋਟ?
ਅਕਾਲੀ ਹਾਂ, ਬੀਜੇਪੀ ਵਾਲੇ ਸ਼ਹਿਰੀ ਵੋਟ ਲੈ ਜੂਗੀ।
ਅੱਛਾ।
ਹਾਂਜੀ।
ਠੀਕ ਹੈ। ਤੇ ਜਿੱਤ ਕੌਣ ਸਕਦਾ ਫਿਰ, ਕਾਂਗਰਸ ਤੇ ਇਹਨਾਂ ਚੋਂ?
ਕਾਂਗਰਸ ਤੇ ਝਾੜੂ, ਇਹਨਾਂ ਦੋਨਾਂ ਦਾ ਚੱਕਰ ਜੀ।
ਮਾਹੌਲ ਵਧੀਆ ਚੱਲੀ ਜਾਂਦਾ, ਮਾਹੌਲ ਦਾ ਕੀ ਆ।
ਕਿਹੜੀ ਪਾਰਟੀ ਦਾ ਜ਼ੋਰ ਹੈ ਇੱਧਰ?
ਪਾਰਟੀ ਮੁਕਾਬਲਾ ਹੈਗਾ ਕਾਂਗਰਸ ਦਾ ਤੇ ਝਾੜੂ ਦਾ।
ਦੋਵਾਂ ਦਾ ਹੀ ਹੈ।
ਦੂਜੇ ਦਾ ਤੀਜੇ ਤੇ ਚੌਥੇ ਨੰਬਰ ਤੇ ਆ, ਬਾਕੀ ਤੀਜੇ ਚੌਥੇ ਨੰਬਰ ਤੇ।
ਅਕਾਲੀ ਬੀਜੇਪੀ ਪਿੱਛੇ? ਅੱਛਾ। ਸਰਕਾਰ ਨੇ ਕੁਝ ਕੀਤਾ ਦੋ ਸਾਲਾਂ 'ਚ?
ਸਰਕਾਰ ਨੇ ਕੀ ਕਰਨਾ, ਤੁਹਾਨੂੰ ਪਤਾ ਹੀ ਆ।
ਅੱਛਾ, ਫਿਰ ਮੁਕਾਬਲੇ 'ਚ ਕਿਉਂ ਨੇ?
ਹਾਂ,
ਫਿਰ ਵੀ ਮੁਕਾਬਲੇ 'ਚ?
ਮੁਕਾਬਲੇ 'ਚ ਤਾਂ ਐ ਆ, ਹੁਣ ਜਦੋਂ ਲਿਆ ਕੇ ਕਲਾਕਾਰ ਖਿਲਾਰਤਾ ਤੇ ਉਹ ਕਲਾਕਾਰ ਲੋਕ ਵੇਖਣ ਜਾਂਦੇ ਆ, ਅਗਲਾ ਕਹਿੰਦਾ ਵੀ ਇਹਨੂੰ ਵੋਟਾਂ ਪਾ ਦਿਓ ਐਤਕੀ ਬਈ।
ਹੰਸਰਾਜ ਵੀ ਕਲਾਕਾਰ ਹੈ।
ਤੇ ਕਲਾਕਾਰ ਹੰਸਰਾਜ ਹੰਸਰਾਜ ਤੇ ਹੁਣ ਝਾੜੂ ਵਾਲਿਆਂ ਦਾ ਵਿਰੋਧ ਬਹੁਤ ਹੋਈ ਜਾਂਦਾ ਪਿੰਡਾਂ ਦੇ ਵਿੱਚ।
ਅੱਛਾ।
ਥਾਂ ਥਾਂ ਘੇਰੀ ਜਾਂਦੇ ਆ।
BJP ਵਾਲਿਆਂ ਦਾ ਵੀ ਵਿਰੋਧ ਆ।
ਹਾਂ, ਆ ਪਰਸੋਂ ਇੱਥੇ ਆਇਆ ਸੀ ਚੌਂਕ ਦੇ ਵਿੱਚ, ਇੱਥੇ ਘੇਰ ਲਿਆ ਸੀ ਹੰਸਰਾਜ ਨੂੰ।
ਠੀਕ ਹੈ।
ਕਾਲੀਆਂ ਝੰਡੀਆਂ ਵਿਖਾਈਆਂ ਉਹਨਾਂ ਨੇ।
ਅੱਛਾ।
ਵਿਰੋਧ ਤਾਂ ਕਰਨਾ ਹੀ ਹੈ ਜਥੇਬੰਦੀਆਂ ਜਿਹੜੀਆਂ ਕਰਦੀਆਂ।
ਠੀਕ ਹੈ। ਕਾਂਗਰਸ ਹੈਗੀ ਮੁਕਾਬਲੇ 'ਚ ਪੂਰੀ?
ਕਾਂਗਰਸ ਤਾਂ ਮੁਕਾਬਲੇ 'ਚ ਆ, ਕਾਂਗਰਸ ਪੰਜਾਬ 'ਚ ਸਭ ਤੋਂ ਵੱਧ ਸੀਟਾਂ ਲਿਜਾਊਗੀ।
ਠੀਕ ਹੈ। ਇੱਥੇ ਵੀ ਜਿੱਤ ਸਕਦੀ ਕਾਂਗਰਸ?
ਸੱਤ ਅੱਠ ਸੀਟਾਂ ਲਿਜਾਊਗੀ, ਮੁਕਾਬਲੇ 'ਚ ਪੂਰੀ ਹੈ ਇੱਥੇ।
ਅੱਛਾ।
ਪਿੰਡਾਂ ਦੇ ਵਿੱਚ ਬਹੁਤ ਸਹਿਯੋਗ ਮਿਲ ਰਿਹਾ।
ਅੱਛਾ, ਠੀਕ ਹੈ।
ਹੂੰ।
ਝਾੜੂ ਵਾਲਿਆਂ ਨੇ ਕੁਝ ਕੀਤਾ ਬਾਈ?
ਬਾਈ ਉਹਨੇ ਦੱਸ ਹੀ ਦਿੱਤਾ।
ਤੁਹਾਨੂੰ ਕੀ ਲੱਗਦਾ ਕੁਝ ਹੋਇਆ ਸਰਕਾਰ ਵੱਲੋਂ ਕੁਝ ਕੰਮ ਕਾਰ ਕੇ ਨਹੀਂ?
ਨਹੀਂ ਜੀ, ਕੋਈ ਨਹੀਂ।
ਆਇਆ ਨਹੀਂ ਬਦਲਾ?
ਹਾਂ ਜੀ।
ਬਦਲਾ ਨਹੀਂ ਆਇਆ?
ਗਰੀਬਾਂ ਦੇ ਕਣਕ ਮਿਲਦੀ ਸੀ, ਉਹ ਵੀ ਪੰਜ ਕਿਲੋ ਹੁਣ ਮਿਲਣ ਲੱਗ ਪਈ।
ਨਹੀਂ, ਕੋਈ ਨਹੀਂ।
ਉਹ ਹੁਣ ਕੀ ਦੱਸੇ ਵਿਚਾਰਾ ਤੈਨੂੰ, ਆਹ ਆਟੋ ਕਿਸ਼ਤਾਂ ਤੇ ਲਿਆ, ਕਿਸ਼ਤ ਨਿਕਲਦੀ ਨਹੀਂ, ਆ ਖੜਾ ਵਿਹਲਾ।
ਠੀਕ ਹੈ।
ਜਿਹੜੀ ਕਣਕ ਅੱਗੇ ਪੰਦਰਾਂ ਕਿਲੋ ਮਿਲਦੀ ਸੀ, ਪੰਜ ਕਿਲੋ ਮਿਲਦੀ, ਕਹਿੰਦੇ ਘਰੋਂ ਘਰੀ ਦੇ ਕੇ ਜਾਵਾਂਗੇ ਕਹਿੰਦੇ।
ਹੂੰ।
ਆ ਬੈਠੇ ਮੌਜ ਨਾਲ, ਹੁਣ ਪੁੱਛ ਲਾ, ਧੱਕੇ ਖਾਂਦੇ ਆ ਉੱਥੇ, ਗਰਮੀ 'ਚ ਜਾਂਦੇ ਆ, ਕੁਝ ਨਹੀਂ ਮਿਲਦਾ ਪੱਲੇ।
ਉਮੀਦਾਂ ਤੇ ਆਈ ਨਹੀਂ ਸਰਕਾਰ ਖਰੀ ਫਿਰ?
ਨਾ ਜੀ, ਨਹੀਂ ਜੀ।
ਠੀਕ ਹੈ। ਇਸ ਵਾਰੀ ਫਿਰ ਕੋਈ ਹੋਰ ਬੰਦਾ ਜਿੱਤਣ ਦੇ ਚਾਂਸ ਹੈਗੇ?
ਵੇਖੋ ਜੀ, ਆਪਾਂ ਕੀ ਕਹਿ ਸਕਦੇ ਹਾਂ। ਕੋਈ ਪਤਾ ਵੋਟਾਂ ਦੇ ਵੋਟਾਂ ਦੇ ਆਹੋ ਵੋਟਾਂ ਦੇ ਹਿਸਾਬ ਤੇ ਹੀ ਹੈ।
ਵੋਟਾਂ ਦਾ ਤਾਂ ਹਲੇ ਕੁਛ ਯਾਰ ਕਹਿ ਨਹੀਂ ਸਕਦੇ ਕਿ ਰਲਿਆ ਮਿਲਿਆ ਕੰਮ ਹੈ।
ਕਿਹੜੀਆਂ ਕਿਹੜੀਆਂ ਪਾਰਟੀਆਂ ਅੱਗੇ ਲੱਗਦੀਆਂ?
ਪਾਰਟੀਆਂ ਤਾਂ ਉਹੀ ਜਿਵੇਂ ਆਮ ਆਦਮੀ ਹੋ ਗਈ, ਕਾਂਗਰਸ ਹੋ ਗਈ ਤੇ ਆਪਣੀ ਤੀਜੀ ਜਿਹੜੀ ਅਹ, ਅਕਾਲੀ ਦਲ।
ਹਾਂਜੀ, ਅੱਛਾ।
ਤਿੰਨ ਹੀ ਆ ਪਾਰਟੀਆਂ ਦੇ ਮੇਨ ਤਾਂ।
BJP ਦਾ ਹੈ ਨਹੀਂ ਮਾਹੌਲ ਇੱਧਰ?
BJP ਘੱਟ ਹੈ, ਜ਼ਿਆਦਾ ਨਹੀਂ ਹੈਗਾ।
ਅੱਛਾ।
ਹੂੰ।
ਝਾੜੂ ਵਾਲਿਆਂ ਨੇ ਕੰਮ ਕਾਰ ਕੀਤਾ ਕੋਈ?
ਝਾੜੂ ਵਾਲੇ ਨੇ ਠੀਕ ਹੈ।
ਅੱਛਾ, ਮਤਲਬ ਐਵਰੇਜ ਹੈ।
ਐਵਰੇਜ ਹੈ।
ਠੀਕ ਹੈ। ਕਰਮਜੀਤ ਅਨਮੋਲ ਤੇ ਬੀਬੀ ਸਾਹੋਕੇ ਤੇ ਰਾਜਵਿੰਦਰ ਸਿੰਘ ਅਕਾਲੀ, ਤਿੰਨਾਂ ਚੋਂ ਕਿਹੜਾ ਅੱਗੇ ਲੱਗ ਰਿਹਾ ਤੁਹਾਨੂੰ?
ਹਾਲੇ ਕੁਛ ਕਹਿ ਨਹੀਂ ਸਕਦੇ ਯਾਰ, ਰਲਿਆ ਮਿਲਿਆ ਚੱਲੀ ਜਾਂਦਾ, ਖਿਚੜੀ ਜਿਹੀ ਬਣੀ ਪਈ ਹੈ, ਕੋਈ ਸਮਝ ਨਹੀਂ।
ਸਰਕਾਰ ਨੇ ਕੁਝ ਕੀਤਾ ਦੋ ਸਾਲਾਂ 'ਚ ਕਿ ਨਹੀਂ?
ਅੱਜ ਸਰਕਾਰ ਨੇ ਆਪਦੇ ਵੱਲੋਂ ਤਾਂ ਕੀਤਾ ਹੀ ਹੈ।
ਅੱਛਾ।
ਬਿਜਲੀ ਇੱਕ ਬੈਨੀਫਿਟ ਲੋਕਾਂ ਨੂੰ ਮਿਲਿਆ ਹੈ, ਪੂਅਰ ਪੀਪਲਸ ਜਿਹੜੇ ਹੈ ਉਹਨਾਂ ਨੂੰ ਬੜਾ ਅੱਛਾ ਹੈ ਇਹ।
ਅੱਛਾ।
ਬਾਕੀ ਸਰਕਾਰਾਂ ਕੰਮ ਤਾਂ ਕਰਦੀ ਹੈ, ਜੋ ਵੀ ਆਉਂਦੀ ਹੈ ਉਹਨੇ ਤਾਂ ਕੰਮ ਕਰਨਾ ਹੀ ਆਪਦਾ ਤਾਂ।
ਹੂੰ। ਮੁਕਾਬਲੇ 'ਚ ਕਿਹੜੀ ਪਾਰਟੀ ਹੈ, ਤੁਹਾਨੂੰ ਕਿਹੜੇ ਕਿਹੜੇ ਲੱਗ ਰਹੇ ਉਮੀਦਵਾਰ?
ਵੈਸੇ ਜ਼ਿਆਦਾ ਮੁਕਾਬਲਾ ਤਾਂ ਫਰੀਦਕੋਟ ਆਪ ਤੇ ਕਾਂਗਰਸ ਦੇ ਵਿੱਚ।
ਅੱਛਾ।
ਹਾਂ।
ਇਹਨਾਂ ਦੋਵਾਂ ਦਾ ਹੀ ਹੈ ਮੁਕਾਬਲਾ?
ਜੇ- ਜੋ ਲੋਕੀ ਦੱਸਦੇ ਹੈ ਉਸ ਮੁਤਾਬਕ ਤਾਂ ਦੋਵਾਂ ਦੇ ਹੀ ਹੈ।
ਠੀਕ ਹੈ। BJP ਤੇ ਅਕਾਲੀ ਪਿੱਛੇ?
ਨੈਚੁਰਲੀ ਉਹ ਤਾਂ ਫਿਰ ਹੋਣਗੇ, ਜੇ ਮੁਕਾਬਲੇ 'ਚ ਦੋ ਆਣਗੇ ਤਾਂ ਤੀਸਰਾ ਤਾਂ ਪਿੱਛੇ ਜਾਣਗੇ।
ਕੀ ਮਾਹੌਲ ਲੱਗਦਾ ਇਸ ਵੇਲੇ?
ਇਲੈਕਸ਼ਨ ਦਾ ਮਾਹੌਲ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਕੀ ਚੱਲੂਗਾ।
ਕਿਉਂ, ਬੰਦੇ ਬਾਹਲੇ ਖੜੇ ਹੋ ਗਏ?
ਬੰਦੇ ਬਾਹਲੇ ਨਹੀਂ, ਲੋਕਾਂ ਦੇ ਮਨ ਦੀ ਕੋਈ ਗੱਲ ਦੱਸ ਹੀ ਨਹੀਂ ਰਿਹਾ ਹੈਗਾ ਵੀ ਮੈਂ ਕਿਹਨੂੰ ਵੋਟ ਪਾਉਣੀ।
ਅੱਛਾ, ਸਰਕਾਰ ਤੋਂ ਖੁਸ਼ ਹੈ ਲੋਕ ਕਿ ਨਾ ਖੁਸ਼ ਹੈ?
ਸਰਕਾਰ ਤੋਂ ਤਾਂ ਨਹੀਂ ਖੁਸ਼ ਲੋਕ।
ਖੁਸ਼ ਨਹੀਂ?
ਨਾ।
ਬਦਲਾਅ ਵਧੀਆ ਨੀ ਲੱਗਿਆ?
ਨਹੀਂ ਲੱਗਿਆ।
ਠੀਕ ਹੈ। ਇਸ ਵਾਰੀ ਐਮਪੀ ਕੌਣ ਤੁਹਾਨੂੰ ਲੱਗਦਾ ਵੀ ਵਧੀਆ ਬੰਦਾ ਹੋ ਸਕਦਾ ਇਹਨਾਂ ਚੋਂ?
ਦੇਖੋ, ਸਾਨੂੰ ਤਾਂ ਰਾਜਵਿੰਦਰ ਠੀਕ ਲੱਗਦਾ ਜੀ।
ਅੱਛਾ।
ਹਾਂਜੀ।
ਠੀਕ ਹੈ। ਕਰਮਜੀਤ ਅਨਮੋਲ, ਹੰਸਰਾਜ ਹੰਸ ਕਲਾਕਾਰ ਖੜਾਤੇ ਦੋਨੇ ਪਾਰਟੀ।
ਕਲਾਕਾਰ ਮੁੜ ਕੇ ਆਉਂਦਾ ਤਾਂ ਹੈ ਨਹੀਂ ਕਲਾਕਾਰ ਕੋਈ।
ਪਹਿਲਾਂ ਵਾਲਾ ਕਲਾਕਾਰ ਆਇਆ ਨਹੀਂ?
ਕੋਈ ਨਹੀਂ ਆਇਆਗਾ ਨਾ, ਕਲਾਕਾਰ ਸੁੱਤੇ ਰਹਿੰਦੇ ਜਾ ਕੇ ਸੰਸਦ ਦੇ ਵਿੱਚ।
ਠੀਕ ਹੈ ਜੀ। ਕੀ ਮਾਹੌਲ ਆ ਬਾਈ ਜੀ?
ਬਹੁਤ ਵਧੀਆ ਮਾਹੌਲ ਹੈ ਜੀ।
ਕਿਹੜੀ ਪਾਰਟੀ ਦਾ ਜ਼ੋਰ ਹੈ ਇੱਧਰ?
ਪਤਾ ਨਹੀਂ ਲੱਗਦਾ ਜੀ।
ਕਿਉਂ?
ਕੋਈ ਪਤਾ ਨਹੀਂ ਲੱਗਦਾ ਕੋਈ ਕਿੱਧਰ ਤੁਰਿਆ ਫਿਰਦਾ।
ਪਿਛਲੀ ਵਾਰੀ ਤਾਂ ਸਾਰਿਆਂ ਨੂੰ ਪਤਾ ਸੀ ਝਾੜੂ ਝਾੜੂ।
ਹਾਂਜੀ, ਪਰ ਪਰ ਐਤਕੀ ਨਹੀਂ ਪਤਾ ਲੱਗਦਾ ਗਾ।
ਅੱਛਾ, ਉਹ ਮਾਹੌਲ ਹੈ ਨਹੀਂ ਇਸ ਵਾਰ?
ਮਾਹੌਲ ਹੈ ਨਹੀਂ ਐਤਕੀ ਉਹ।
ਮਤਲਬ ਨੁਕਸਾਨ ਹੋ ਰਿਹਾ ਸਰਕਾਰ ਨੂੰ?
ਵੇਖੋ, ਹੁਣ ਤਾਂ ਸਰਕਾਰ ਦਾ ਉਹਨਾਂ ਨੂੰ ਲੋਕਾਂ ਨੂੰ ਪਤਾ ਵੀ ਕੀ ਕਰਨਾ ਕੀ ਨਹੀਂ ਕਰਨਾ ਵੈਸੇ।
ਸਰਕਾਰ ਨੇ ਕੰਮ ਕੀਤਾ ਕੋਈ ਕਿ ਨਹੀਂ?
ਮਾੜੇ ਮੋਟੇ ਕੀਤੇ ਵੀ ਤੇ ਮਾੜੇ ਮੋਟੇ ਨਹੀਂ ਵੀ ਕੀਤੇ ਗੇ।
ਠੀਕ ਹੈ। ਮੁਕਾਬਲਾ ਕਿਹੜੀ ਪਾਰਟੀ ਦਾ ਇੱਥੇ?
ਕੋਈ ਹਜੇ ਸਮਝ ਹੀ ਨਹੀਂ ਆ ਰਹੀ, ਨਾ ਹੀ ਕੋਈ ਗੱਲਬਾਤ ਹੋ ਰਹੀ ਹੈ ਕਿਸੇ ਦੀ।
ਦੋਨਾਂ ਦਾ ਹੀ ਹੈ ਜੀ ਜ਼ੋਰ, ਕਾਂਗਰਸ ਦਾ ਵੀ ਹੈ, ਝਾੜੂ ਦਾ ਵੀ ਹੈ, ਤਿੰਨਾਂ ਦਾ ਇੱਕੋ ਹੀ ਲੱਗਦਾ, ਕੋਈ ਪਤਾ ਨਹੀਂ ਲੱਗਦਾ ਜੀ।
ਤੀਜੀ ਕਿਹੜੀ? ਤੀਜੀ ਪਾਰਟੀ?
ਤੀਜੀ ਆਹ 'ਚ ਆਮ ਆਦਮੀ ਪਾਰਟੀ ਵਾਲੇ ਹੋ ਗਏ, ਅਕਾਲੀ ਦਲ ਹੋ ਗਏ।
ਅੱਛਾ।
ਕਾਂਗਰਸ ਹੋ ਗਈ।
ਠੀਕ ਹੈ। ਕਾਂਗਰਸ ਦਾ ਐਮਪੀ ਪਹਿਲਾਂ ਸਦੀਕ ਸੀ ਤੇ ਨਵੀਂ ਸਰਕਾਰ ਦਾ ਝਾੜੂ ਵਾਲਿਆਂ ਦਾ ਵੀ ਅੱਜ ਕੱਲ੍ਹ ਰਾਜ ਚੱਲ ਰਿਹਾ, ਦੋਵਾਂ ਚੋਂ ਕੰਮ ਕਰ ਕਿਸ ਨੇ ਕੀਤਾ?
ਝਾੜੂ ਦਾ ਚੱਲ ਰਿਹਾ, ਕਰ ਰਿਹਾ ਕੰਮ ਤਾਂ ਕੀਤਾ ਹੀ ਆ ਜੀ।
ਅੱਛਾ, ਝਾੜੂ ਵਾਲਿਆਂ ਨੇ?
ਝਾੜੂ ਨੇ ਕੰਮ ਤਾਂ ਕੀਤਾ ਹੀ ਹੈ।
ਅੱਛਾ, ਕਰਮਜੀਤ ਅਨਮੋਲ ਜਿੱਤ ਸਕਦਾ?
ਕਹਿ ਨਹੀਂ ਸਕਦੇ ਇਹਦਾ ਹੁਣ ਆਪਾਂ ਤਾਂ।
ਅੱਛਾ, ਮੁਕਾਬਲਾ ਹੀ ਹੈ।
ਇਸ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਇੰਨੀ।
ਠੀਕ ਹੈ।
ਇੱਕੋ ਹੀ ਹੈ ਵੈਸੇ, ਦੋਨੇ ਗੇੜਾ ਲਾ ਕੇ ਪਾਰਟੀਆਂ ਤਿੰਨੇ ਹੀ।
ਦੋਵਾਂ ਚੋਂ ਜਿੱਤੂ ਕੋਈ?
ਨਹੀਂ, ਤਿੰਨਾਂ ਦਾ ਕੋਈ ਪਤਾ ਨਹੀਂ ਅੱਜ ਕੱਲ੍ਹ।
ਮੁਕਾਬਲੇ 'ਚ ਤਿੰਨੇ ਆ?
ਜਨਤਾ ਦਾ ਤਿੰਨਾਂ ਦਾ ਮੁਕਾਬਲਾ ਹੀ ਹੈ।
ਅਕਾਲੀ ਦਲ ਹੈ ਮੁਕਾਬਲੇ 'ਚ ਪੂਰਾ?
ਹੈਗਾ ਜੀ।
ਠੀਕ ਹੈ। ਤੁਸੀਂ ਕਿਹਨੂੰ ਚਾਹੁੰਦੇ ਹੋ ਵੈਸੇ?
ਆਪਾਂ ਤਾਂ ਜੀ ਜਿਹੜਾ ਸੈੱਟ ਲੱਗਿਆ ਦੇਖ ਲਾਂਗੇ ਸਾਡਾ ਜਿਹੜਾ ਹੈਗੇ ਸਾਡੇ ਘਰਦਿਆਂ ਨੂੰ ਪਤਾ ਹੈ, ਆਪਾਂ ਨੂੰ ਤਾਂ ਪਤਾ ਨਹੀਂ।
BJP ਨੇ ਬੰਦਾ ਖੜਾਇਆ ਜਿਹੜਾ? ਅੱਛਾ।
ਵੱਡੇ ਭਾਈ।
ਬੀਜੇਪੀ ਦਾ ਕੈਂਡੀਡੇਟ ਜਿਹੜਾ ਹੰਸਰਾਜ ਹੰਸ, ਉਹਦਾ ਜ਼ੋਰ ਹੈ ਇੱਧਰ ਕੋਈ?
ਉਹਦਾ ਵੀ ਜ਼ੋਰ ਤਾਂ ਹੈਗਾ ਹੀ ਹੈ ਬੀਜੇਪੀ ਦਾ ਵੀ।
ਅੱਛਾ।
ਪਰ ਘੱਟ ਆ ਉਹਨਾਂ ਦਾ ਇਹ।
ਠੀਕ।
ਵੋਟਾਂ ਦਾ ਵਧੀਆ ਮਾਹੌਲ ਹੈ ਜੀ, ਫਸਟ ਕਲਾਸ ਆ।
ਕਿਹੜੀ ਪਾਰਟੀ ਚੱਲ ਰਹੀ ਹੈ ਅੱਗੇ?
ਇੱਥੇ ਤਾਂ ਉਹ ਅਮ, ਆਪਣੀ ਅਮਰਜੀਤ ਕੌਰ ਕਿਹੜੀ ਆ, ਕਾਂਗਰਸ ਕਾਂਗਰਸ ਵਾਲੀ ਹੈ, ਬਹੁਤ ਪੋਜੀਸ਼ਨ।
ਅੱਛਾ।
ਵੈਸੇ ਹੀ ਏਰੀਆ ਕਾਂਗਰਸੀ ਹੈ ਜੀ ਇਹ।
ਪਹਿਲਾਂ ਤਾਂ ਝਾੜੂ ਵਾਲਿਆਂ ਦਾ।
ਝਾੜੂ ਵਾਲਿਆਂ ਨੇ ਬਹੁਤ ਵਧੀਆ ਕੰਮ ਕੀਤੇ ਹੋਏ ਆ, ਬਹੁ- ਲੋਕਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਮੀਆਂ, ਪਰਚੇ ਕਰਾਈ ਪਰਚੇ ਕਰਾਈ ਜਾਂਦੇ ਲੋਕਾਂ ਦੇ ਵਧੀਆ।
ਇਹ ਸਹੂਲਤ ਵਧੀਆ?
ਬਹੁਤ ਵਧੀਆ ਸਹੂਲਤ ਹੈ ਜੀ, ਕਿਉਂਕਿ ਇਹਨਾਂ ਨੇ ਉਹ ਪੁਰਾਣੀਆਂ ਨੀਤੀਆਂ ਫੜ ਲਈਆਂ ਵੀ ਆ ਗਿਆ ਬਦਲਾਅ, ਪਰਚੇ ਹੋ ਗਏ।
ਬਦਲਾਅ ਆਇਆ ਨਾ?
ਜੇ ਕਿਸੇ ਦੇ ਦੁਕਾਨਾਂ ਤੇ ਅਟੈਕ ਹੁੰਦਾ, ਉਹ ਬੰਦਿਆਂ ਨੂੰ ਫੜਨਾ ਹੁੰਦਾ, ਉਹਨਾਂ ਨੂੰ ਇਹ ਨਾਲ ਰੱਖੀ ਫਿਰਦੇ ਆ ਜੀ।
ਅੱਛਾ।
ਜਿਨ੍ਹਾਂ ਨੇ ਇਹਨਾਂ ਦੇ ਝਾੜੂ ਵਾਲਿਆਂ 'ਚ ਰਲੇ ਹੋਏ ਆ ਜਿਹੜੇ ਬੰਦੇ, ਉਹ ਲੋਕਾਂ ਦੀਆਂ ਦੁਕਾਨਾਂ ਤੇ ਅਟੈਕ ਕਰ ਗਏ ਆ, ਭੰਨ ਤੋੜ ਕੀਤੀ ਹੈ, ਪੈਸੇ ਖੋਹ ਕੇ ਲੈ ਗਏ, ਉਹ ਝਾੜੂ ਵਾਲਿਆਂ ਨਾਲ ਹੈ ਇਸ ਟਾਈਮ ਜੀ।
ਤੁਸੀਂ ਐਮਐਲਏ ਨੂੰ ਨਹੀਂ ਦੱਸਦੇ?
ਜਾਣਦੇ ਆ ਜੀ, ਕੁਲਤਾਰ ਸੰਧਵਾਂ।
ਹਾਂ।
ਹਾਂਜੀ।
ਉਹਨਾਂ ਨੇ ਫਿਰ ਕੋਈ ਕਾਰਵਾਈ ਕੀਤੀ ਨਹੀਂ?
ਇਹ ਉਹ ਤਾਂ ਬੰਦਿਆਂ ਨੂੰ ਫੜਨ ਹੀ ਨਹੀਂ ਦਿੰਦਾ ਜੀ।
ਅੱਛਾ।
ਹਾਂ, ਪਰਚਾ ਹੋਇਆ ਵਾ ਜੀ ਚਾਰ ਅਕਤੂਬਰ ਦੋ ਹਜ਼ਾਰ ਇੱਕੀ ਦਾ।
ਅੱਛਾ।
ਸਾਰੇ ਬੰਦੇ ਇਹਦੇ ਨਾਲ ਹੈ, ਚਲਾਨ ਨਹੀਂ ਪੇਸ਼ ਹੋਣ ਦਿੰਦਾ ਜੀ।
ਅੱਛਾ।
ਇਹ ਬਹੁਤ ਇਹ ਬਦਲਾਅ ਹੋ ਗਿਆ ਵੀ ਸ- ਪ- ਪੁਲਿਸ ਵੀ ਇਹਨਾਂ ਦੇ ਆਖੇ ਹੀ ਲੱਗਦੀ ਹੈ। ਇਹ ਬਦਲਾਅ ਹੈ ਵੀ ਜਿਹੜੀ ਸਰਕਾਰ ਆ ਗਈ ਪੁਲਿਸ ਉਹਦੀ ਹੈ ਜੀ।
ਚਾਰ ਅਕਤੂਬਰ ਦੋ ਹਜ਼ਾਰ ਇੱਕੀ ਦਾ ਪਰਚਾ ਹੋਇਆ ਹੋਇਆ, ਦੁਕਾਨ ਤੋਂ ਬਾਰਾਂ ਹਜ਼ਾਰ ਰੁਪਇਆ ਖੋਹ ਕੇ ਲੈ ਕੇ ਗਏ ਆ, ਭੰਨ ਤੋੜ ਕੀਤੀ ਹੈ, ਸੱਟਾਂ ਮਾਰੀਆਂ ਤੇ ਉਹ ਚਲਾਨ ਨਹੀਂ ਪੇਸ਼ ਹੁੰਦਾ। ਜਿੰਨੇ ਬੰਦੇ ਆ ਸਾਰੀਆਂ ਦੀਆਂ ਫੋਟੋਆਂ, ਉਹ ਇਹਦੇ ਨਾਲ ਫਿਰਦੇ ਆ।
ਕੋਈ ਮਤਲਬ ਪੁੱਛ ਗਏ?
ਕੋਈ ਪੁੱਛ ਗਿੱਛ ਨਹੀਂ।
ਕੀ ਲੱਗਦਾ ਜੀ?
ਕਾਂਗਰਸ ਦੀ ਪੋਜੀਸ਼ਨ ਬਹੁਤ ਵਧੀਆ ਹੈ।
ਅੱਛਾ।
ਬਹੁਤ ਸਟਰੋਂਗ ਹੈ।
ਬੀਬੀ ਸਾਹਿਬ ਨੂੰ ਪੈਣਗੀਆਂ ਵੋਟਾਂ?
ਬਹੁਤ ਜੀ, ਰੱਜ ਕੇ।
ਅੱਛਾ, ਤੇ ਕਰਮਜੀਤ ਅਨਮੋਲ?
ਨਹੀਂ ਪੈਂਦੀ ਹੈ। ਆਪ ਦਾ ਆਧਾਰ ਖਤਮ ਹੋ ਗਿਆ, ਲੋਕ ਅੱਕ ਚੁੱਕੇ ਆ।
ਪਹਿਲੇ ਤੇ ਨਾਲ ਸੀ ਲੋਕ ਸਾਰੇ।
ਪਹਿਲਾਂ ਤਾਂ ਜੀ ਇਹ ਵੇਵ ਬਣ ਗਈ ਸੀ ਇਹਨਾਂ ਦੀ, ਲੋਕਾਂ ਦੋਵਾਂ ਤੋਂ ਦੁਖੀ ਸੀਗੇ। ਹੁਣ ਪਤਾ ਲੱਗਿਆ ਵੀ ਸਾਰਿਆਂ ਨਾਲੋਂ ਵਧੀਆ ਵੀ ਫਿਰ ਤਾਂ ਆਪਾਂ ਉਹਨਾਂ ਨਾਲ ਹੀ ਚੰਗੇ ਆ, ਮਾੜੇ ਦੇ ਸਵਾ ਬਹੁਤ ਦੁਖੀ ਹੈ ਜੀ ਲੋਕ ਇਹਨਾਂ ਤੋਂ।
ਇਹਨਾਂ ਤੋਂ ਵੀ ਦੁਖੀ ਹੈ?
ਮਹੱਲਿਆਂ 'ਚ ਬਹੁਤ ਬੁਰਾ ਹਾਲ ਹੈ, ਬੀਬੀਆਂ ਸਾਰੇ ਐਂਟੀ ਹੈ, ਹਜ਼ਾਰ ਹਜ਼ਾਰ ਬਣੀਆਂ, ਸਭ ਸਭ ਕੁੱਤੇ ਝਾਕ ਖਤਮ ਹੋ ਗਈ ਜੀ।
ਠੀਕ ਹੈ। ਤੇ ਹੰਸ ਰਾਜ ਹੰਸ?
ਉਹ ਨਾ ਜੀ, ਇਹ ਤਾਂ ਲੱਭਣਾ ਹੀ ਕੁਛ ਨਹੀਂ ਵਿੱਚੋਂ ਜੀ।
ਅੱਛਾ।
ਬਸ ਇਹ ਤਾਂ ਨਹਾ ਕੇ ਆਪਦੇ ਵਾਲ ਜੇ ਖਿਲਾਰ ਛੱਡਦਾ ਬਸ, ਕੋਈ ਪੋਜੀਸ਼ਨ BJP ਦਾ ਕੀ ਹੈ ਇੱਥੇ, ਕੋਈ ਆਧਾਰ ਹੀ ਹੈ ਨਹੀਂ।
ਠੀਕ ਹੈ, ਮਤਲਬ ਕਾਂਗਰਸ ਦੇ ਹੈਗੇ ਚਾਂਸ?
ਉਹ ਮੈਂ ਹੈਗਾ ਜੀ ਟੌਪ ਕਲਾਸ।
ਠੀਕ।
ਬਦਲਾਅ ਤਾਂ ਅੱਗੇ ਨਾਲੋਂ ਆਮ ਆਦਮੀ ਪਾਰਟੀ ਦਾ ਤਾਂ ਹੁਣ ਘਟਿਆ।
ਘਟਿਆ?
ਹਾਂ।
ਅੱਛਾ, ਕਿਉਂ ਘਟ ਗਿਆ? ਕੰਮ ਨਹੀਂ ਕੀਤੇ?
ਉਹ ਤਾਂ ਲੋਕਾਂ ਨੂੰ ਪਤਾ ਹੀ ਹੈ ਵੀ ਕੰਮ ਨਹੀਂ ਕੀਤੇ ਹੋਣਗੇ, ਲੋਕਾਂ ਦੇ ਤਾਂ ਘਟਣਾ ਹੀ ਹੈ।
ਠੀਕ ਹੈ। ਤੇ ਜ਼ੋਰ ਕਿਹੜੀ ਪਾਰਟੀ ਦਾ ਇੱਥੇ?
ਸਾਰਿਆਂ ਦਾ ਇੱਕੋ ਜਿਹਾ ਹੀ ਹੈ, ਕੋਈ ਪ੍ਰੋਪਰ ਜ਼ੋਰ ਹੈ ਨਹੀਂ।
ਕੱਟ ਤਾਂ ਨਹੀਂ ਕਰੋਗੇ ਤੁਸੀਂ?
ਨਹੀਂ।
ਜੋ ਅਸੀਂ ਵਰਡਿੰਗ ਕਹਿ ਰਹੇ ਹਾਂ, ਐਕਚੁਅਲ ਦੇ ਵਿੱਚ ਜਦ ਮਤਲਬ ਕਿ ਇਲੈਕਸ਼ਨ ਨਹੀਂ ਹੁੰਦਾ ਨਾ, ਉਦੋਂ ਵੀ ਪਬਲਿਕ ਦੇ ਰਿਵਿਊ ਲਿਆ ਕਰੋ। ਇਹ ਸਾਡੀ ਰਿਕੁਐਸਟ ਹੈ ਸਰਕਾਰ ਨੂੰ ਵੀ ਔਰ ਤੁਹਾਨੂੰ ਵੀ।
ਠੀਕ ਹੈ ਉਦੋਂ ਕੰਮ ਹੁੰਦੇ ਨਹੀਂ ਲੋਕਾਂ ਦੇ?
ਜੀ। ਸਾਰੇ ਨਹੀਂ, ਦੇਖੋ ਪਬਲਿਕ ਦਾ ਜੋ ਜੋ ਹੈ ਉਹ ਮਤਲਬ ਕਿ ਅਸੀਂ ਸੁਣਦੇ ਆ, ਇਹ ਚੀਜ਼ਾਂ ਪਬਲਿਕ ਦੀਆਂ ਡਿਮਾਂਡਾਂ ਪੂਰੀਆਂ ਨਹੀਂ ਹੋ ਰਹੀਆਂ ਇਸ ਚੀਜ਼ ਤੋਂ, ਸੜਕ ਦਾ ਜਾਂ ਜੋ ਵੀ ਹੈ, ਉਹ ਰਿਵਿਊ ਜ਼ਰੂਰ ਲਿਆ ਕਰੋ।
ਜਿਹੜੇ ਐਮਐਲਏ ਆ ਨਾ, ਐਮਐਲਏ ਆਪਦਾ ਕੰਮ ਕਰ ਰਹੇ, ਪਰ ਕੰਮ ਸਭ ਤੋਂ ਵਧੀਆ ਕਰਦਾ ਬਿਊਰੋਕਰੇਟ। ਐਮਐਲਏ ਨੇ ਕੋਈ ਕੰਮ ਨਹੀਂ ਕਰਨਾ ਹੁੰਦਾ ਗਾ। ਕੀ ਕਰਨਾ, ਜਾਂ ਜੱਟ ਜਾਂ ਕੋਈ ਲੜੂਗਾ ਜਾਂ ਲੜਾਈ। ਐਮਐਲਏ ਐਮਐਲਏ ਤੇ ਸਾਨੂੰ ਕੰਮ ਹੀ ਨਹੀਂ, ਕੰਮ ਹੈਗਾ ਬਿਊਰੋਕਰੇਟ ਦਾ ਸਾਡੇ।
ਉਹ ਕਰਦੇ ਕਿ ਨਹੀਂ?
ਬਿਊਰੋਕਰੇਟ ਨੇ ਜਿਹੜਾ ਹੈਗਾ, ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ, ਮੈਂ ਤਾਂ ਇੱਥੇ ਮੈਂ ਯੂ ਐਸ ਏ ਤੋਂ ਆਇਆ ਮੈਂ, ਪਰ ਬਿਊਰੋਕਰੇਟ ਦੀਆਂ ਜਿਹੜੀਆਂ ਜ਼ਿੰਮੇਵਾਰ ਹੁੰਦੀਆਂ, ਉਹ ਜ਼ਿਲ੍ਹੇ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ, ਉਹ ਵੱਖ ਵੱਖਰੇ ਢੰਗ ਆ ਜਾਂ ਪਾਲਿਸੀਆਂ ਕਿਵੇਂ ਬਣਦੀਆਂ ਹਨਾ, ਉਹਦੇ ਬਾਰੇ ਜਿਹੜਾ ਹੈਗਾ ਆਪਾਂ ਨਹੀਂ ਬਾਹਲਾ ਨਹੀਂ ਦੱਸ ਸਕਦੇ। ਪਰ ਜੇ ਬਿਊਰੋਕਰੇਟ ਜਿਹਨੂੰ ਕੰਮ ਕਰਨ ਦੇਣ ਸਰਕਾਰਾਂ, ਤੇ ਬਿਊਰੋਕਰੇਟ ਉਹਨਾਂ ਦੀ ਭਗਤੀ ਕੀਤੀ ਹੁੰਦੀ ਹੈ, ਉਹਨਾਂ ਨੇ ਪੜ੍ਹਿਆ ਹੁੰਦਾ, ਉਹਨਾਂ ਨੇ ਸਿਲੇਬਸ ਪੜ੍ਹੇ ਹੁੰਦੇ ਆ, ਪੂਰੇ ਭੂਗੋਲਿਕ ਸਥਿਤੀ ਬਾਰੇ ਉਹਦੇ ਨੌਲੇਜ ਹੁੰਦੀ ਹੈ ਉਹਨਾਂ ਨੂੰ। ਜੇ ਆਪਾਂ BJP ਸਰਕਾਰ ਦੀ ਵੀ ਗੱਲ ਕਰੀਏ, ਕੁਛ ਨਾ ਕੁਛ ਆਪਾਂ ਗੱਲਾਂ ਸੁਣਦੇ ਆ, ਮੈਂ ਨਿਤਿਨ ਗਡਕਰੀ ਨੂੰ ਸੁਣਦਾ ਹੁੰਦਾ ਕਈ ਵਾਰੀ, ਮੈਂ ਕੋਈ ਕਿਸੇ ਪਾਰਟੀ ਦੇ ਪੱਖ ਪੱਖ ਤਰਫੀ ਨਹੀਂ ਕਰਦਾ ਗਾ, ਪਰ ਜਿਵੇਂ ਉਹਨੇ ਰੋੜਾ ਰਾੜਾਂ ਦਾ ਜਿਹੜਾ ਹੈਗਾ, ਜਿਹੜਾ ਬਹੁਤ ਜ਼ਿਆਦਾ ਪਚਾਸੀ ਸੌ ਕਿਲੋਮੀਟਰ ਸ਼ਾਇਦ ਨੇੜੇ ਤੇੜੇ ਮੈਂ ਸੁਣੀ ਸੀ ਗੱਲ ਵੀ ਉਹਨੇ ਰੋਡਾਂ ਬਣਾਈਆਂ, ਬਹੁਤ ਵਧੀਆ ਰੋਡਾਂ ਬਣਾਈਆਂ। ਤੇ ਆਉਣ ਵਾਲੇ ਸਮੇਂ ਜਿਹੜਾ ਹੈਗਾ, ਜਿਹੜਾ ਵਪਾਰੀ ਇੱਥੇ ਆ ਰਿਹਾ ਇੰਡੀਆ ਦੇ ਵਿੱਚ, ਜਿਹੜਾ ਬਾਹਰੋਂ ਜਿਹੜੀਆਂ ਇੰਡਸਟਰੀਆਂ ਆ ਰਹੀਆਂ, ਉਹਦੇ ਨਾਲ ਜਿਹੜਾ ਹੈਗਾ ਅਨਸਕਿਲਡ ਲੇਬਰ ਹੈ ਜਿਹੜੀ, ਉਹ ਉਹਨੂੰ ਕੰਮ ਦੇ ਵਿੱਚ ਆਊ, ਜਿਹੜੇ ਵਿਹਲੇ ਫਿਰਦੇ ਲੋਕ ਉਹਨਾਂ ਨੂੰ ਕੰਮ ਰੁਜ਼ਗਾਰ ਮਿਲੂਗਾ, ਉਹਦੇ ਨਾਲ ਵਧੀਆ ਦੇਸ਼।
ਸੈਂਟਰ ਲੈਵਲ ਤੇ BJP ਠੀਕ ਲੱਗੀ ਤੁਹਾਨੂੰ?
ਮੈਨੂੰ ਮੈਂ ਕੋਈ ਐ ਨਹੀਂ ਕਹਿੰਦਾ, ਪਰ ਹੋ ਸਕਦਾ ਇਹਦੇ ਪਿੱਛੇ ਇੱਕ ਅ, ਅ, ਆਪਣਾ ਪੂੰਜੀਵਾਦੀ ਬੰਦਾ ਹੋਵੇ। ਜੇ ਉਹ BJP ਨਾ ਵੀ ਹੋਵੇ ਜਾਂ ਕਾਂਗਰਸ ਦੀ ਸਰਕਾਰ ਵੀ ਆਉਂਦੀ ਆ, ਤਾਂ ਤਾਂ ਵੀ ਉਹ ਪੂੰਜੀਵਾਦੀ ਬੰਦਿਆਂ ਨੇ ਜਿਹੜਾ ਆਪਦੀ ਪੂੰਜੀ ਲਾਉਣੀ ਲਾਉਣੀ, ਕਿਸੇ ਵੀ ਸਰਕਾਰ, ਕੋਈ ਵੀ ਸਰਕਾਰ ਆਵੇ, ਪਰ ਉਹ ਪੂੰਜੀ, ਉਹਦੇ ਪਿੱਛੇ ਪੂੰਜੀਪਤੀ ਖੜਾ ਹੈ ਇੱਕ, ਉਹ ਉਹਨੇ ਉਹ- ਉਹ ਜੇ BJP ਚਲੀ ਗਈ
ਫਾਇਦਾ BJP ਨੂੰ ਹੋ ਰਿਹਾ ਹੁਣ?
ਸ਼ਾਇਦ ਆਮ ਬੰਦੇ ਨੂੰ ਇਹ ਲੱਗਦਾ ਵੀ ਸ਼ਾਇਦ ਵੀ BJP ਹੋ ਵੀ ਕਰਦੀ ਹੈ, ਇਹਦੇ ਕਰਕੇ ਵੀ ਹੋ ਸਕਦਾ ਵੀ ਹੁਣ ਜਿਹੜਾ ਵਿਕਾਸ ਜ਼ਿਆਦਾ ਹੋਇਆ ਜਾਂ ਕੰਪਨੀਆਂ ਵੱਧ ਆ ਰਹੀਆਂ ਜਾਂ ਡਿਜੀਟਲ ਜਾਂ ਵਧੀਆ ਕ- ਕੰਮ ਹੋ ਰਿਹਾ, ਜੋ ਵੀ ਕੰਮ ਜਿਹੜਾ ਹੈਗਾ, ਜਿਹੜਾ ਸੁਧਾਰ ਹੋ ਰਿਹਾ ਜਿਹੜਾ, ਇਹਦੇ ਕਰਕੇ ਮੈਨੂੰ ਲੱਗਦਾ।
ਅੱਗੇ ਇਹ ਕੁਝ ਕਹਿ ਨਹੀਂ ਸਕਦੇ, ਬਰਾਬਰ ਚੱਲ ਰਹੇ ਸਾਰੇ, ਆਪਦੇ ਆਪ ਦਾ ਵਧੀਆ ਦਿਖਾ ਰਹੇ
MP ਕੌਣ ਚਾਹੀਦਾ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ ਤਾਂ ਦੇਖੋ ਇਹ ਵਿਚਾਰ ਕੀਤਾ ਨਹੀਂ ਕੋਈ ਵੀ, ਕਿਉਂਕਿ ਚੱਲ ਸਾਰੇ ਬਰਾਬਰ ਰਹੇ ਹੁਣ ਤਾਂ।
ਅੱਛਾ, ਮੌਕੇ ਦੀ ਸੋਚੋਗੇ?
ਮੌਕੇ ਤੇ ਹੀ ਆਊਗਾ ਜੀ ਸਰ।
ਠੀਕ ਸਰਕਾਰ ਨੇ ਕੁਝ ਕੀਤਾ ਦੋ ਸਾਲਾਂ 'ਚ?
ਹਾਂ, ਕਿੱਥੋਂ ਉਹ ਨਹੀਂ, ਵਧੀਆ ਕੀਤਾ ਜੋ ਵੀ ਕੀਤਾ ਇਹਨਾਂ ਨੇ।
ਸੈਂਟਰ ਸਰਕਾਰ ਨੇ?
ਸੈਂਟਰ ਸਰਕਾਰ ਆਪਦਾ ਕੰਮ ਕਰੀ ਜਾਂਦੀ ਹੈ।
ਇਹ ਵੋਟਾਂ ਸੈਂਟਰ ਦੀਆਂ ਹੈ। ਤੁਸੀਂ ਪੰਜਾਬ ਸਰਕਾਰ ਨੂੰ ਦੇਖ ਕੇ ਵੋਟਾਂ ਪਾਉਣੀਆਂ ਜਾਂ ਸੈਂਟਰ ਨੂੰ?
ਹੁਣ ਤਾਂ ਸੈਂਟਰ ਨੂੰ ਦੇਖਣੀ ਪੈਣੀ ਹੈ ਜੀ।
ਕਿਸ ਟਾਈਪ ਦਾ ਮਾਹੌਲ ਸੁਣਨਾ ਚਾਹੁੰਦੇ, ਮਤਲਬ ਵੀ ਜਿੱਤਨ
ਕਿਹੜੀ ਪਾਰਟੀ ਦਾ ਜ਼ੋਰ ਹੈ ਇੱਧਰ?
ਇੱਥੇ ਆਪ ਪਾਰਟੀ ਜ਼ੋਰ ਹੈ ਜੀ।
ਹੈਗਾ?
ਹਾਂਜੀ।
ਸਰਕਾਰ ਨੇ ਕੰਮ ਕਾਰ ਕੀਤਾ ਕੋਈ?
ਹਾਂਜੀ ਹਾਂਜੀ, ਕੰਮ ਕਾਰ ਕੀਤਾ ਜੀ।
ਖੁਸ਼ ਆ ਲੋਕ?
ਖੁਸ਼ ਹੈ ਜੀ।
ਅੱਛਾ, ਆਇਆ ਬਦਲਾਵ?
ਬਦਲਾਵ ਆਇਆ ਹੈ, ਪਰ ਜ਼ਿਆਦਾ ਨਹੀਂ ਆਇਆ।
ਅੱਛਾ, ਤੇ ਮੁਕਾਬਲੇ 'ਚ ਕਿਹੜੀ ਪਾਰਟੀਆਂ ਲੱਗਦੀਆਂ ਤੁਹਾਨੂੰ?
ਮੁਕਾਬਲੇ 'ਚ ਕਾਂਗਰਸ ਹੈ ਜੀ।
ਕਾਂਗਰਸ ਤੇ ਆਪ?
ਹਾਂਜੀ ਹਾਂਜੀ।
ਅੱਛਾ, ਤੇ ਦੂਜੇ BJP, ਅਕਾਲੀ?
ਨਹੀਂ ਮੁਕਾਬਲਾ ਜੀ ਕੋਈ।
ਹੈ ਨਹੀਂ, ਪਿੱਛੇ ਨੇ। ਠੀਕ ਹੈ। ਵੈਸੇ ਕਿਹੜਾ ਵਧੀਆ ਇਹਨਾਂ ਚੋਂ, ਦੋਵਾਂ ਚੋਂ?
ਇਹ ਕੰਮ ਤਾਂ ਆਪ ਨੇ ਕੀਤਾ ਤੇ ਆਪ ਤਾਂ ਵਧੀਆ ਹੈਗੇ ਜੀ।
ਅੱਛਾ।
ਕਾਂਗਰਸ ਤਾਂ ਆਉਣ ਤੇ ਪਤਾ ਲੱਗੂਗਾ ਨਾ ਜੀ।
ਠੀਕ ਹੈ। ਪਹਿਲਾਂ ਵੀ ਕਾਂਗਰਸ ਦੇ ਐਮਪੀ ਸੀ ਸਦੀਕ?
ਹਾਂਜੀ।
ਉਹਨਾਂ ਨੇ ਕੁਛ ਕੀਤਾ?
ਉਹਨਾਂ ਨੇ ਕੀਤਾ, ਪਰ ਇੰਨਾ ਜ਼ਿਆਦਾ ਨਹੀਂ।
ਠੀਕ ਹੈ, ਮਤਲਬ ਚਾਂਸ ਹੈਗੇ ਆਪ ਦੇ ਜਿੱਤਣ ਦੇ?
ਹਾਂਜੀ ਹਾਂਜੀ।
ਬਰਾਬਰ ਚੱਲੀ ਜਾਂਦਾ ਜੀ।
ਅੱਛਾ, ਪਹਿਲਾਂ ਵਾਲੇ ਐਮਪੀ ਨੇ ਕੁਛ ਕੀਤਾ ਸਦੀਕ ਨੇ?
ਨਹੀਂ, ਉਹ ਨਹੀਂ ਆਏ।
ਤੇ ਸਰਕਾਰ ਵਾਲੇ?
ਸਰਕਾਰ ਵਾਲੇ ਤਾਂ ਮਾੜਾ ਮੋਟਾ ਲੋਕਾਂ ਦਾ ਵੇਖਭਾਲ ਕਰੀ ਜਾਂਦੇ।
ਅੱਛਾ, ਐਮਪੀ ਕੌਣ ਚਾਹੀਦਾ ਹੁਣ ਨਵਾਂ?
ਵੇਖੋ ਕਿਹੜਾ ਆਉਂਦਾ ਜੀ।
ਲੋਕ ਕੀ ਕਹਿ ਰਹੇ?
ਲੋਕ ਕੁਛ ਨਹੀਂ ਕਹਿ ਰਹੇ।
ਅੱਛਾ।
ਕਿਸੇ ਦਾ ਕੋਈ ਜਵਾਬ ਨਹੀਂ ਆ ਰਿਹਾ।
ਅੱਛਾ, ਤਕੜੇ ਬੰਦੇ ਕਿਹੜੇ ਇਹਨਾਂ ਚੋਂ, ਮੁਕਾਬਲਾ ਕਿਹਨਾਂ ਦਾ?
ਮੁਕਾਬਲਾ ਤਾਂ ਕਾਂਗਰਸ ਦਾ ਤੇ ਇਹਦਾ ਹੈਗਾ, ਬਾਕੀ ਅਕਾਲੀ ਵੀ ਹੈ, ਜੇ ਪਤਾ ਲੱਗੇ ਇੱਕ ਪਾਰਟੀ ਦੀ ਇਕੱਠੀ ਵੋਟ ਪੈ ਜੇ ਤਾਂ ਨਹੀਂ ਕੱਢ ਸਕਦੇ।
ਮਤਲਬ ਕਾਂਗਰਸ ਤੇ ਝਾੜੂ ਵਾਲੇ ਅੱਗੇ ਚੱਲਦੇ ਆ ਹਜੇ।
ਬਰਾਬਰ ਹੀ ਹੈ ਜੀ ਸਾਰੀਆਂ ਇਹ।
ਕਿਹੜੀਆਂ ਕਿਹੜੀਆਂ?
ਆਹੀ ਮਤਲਬ ਕਿ ਆਮ ਪਾਰਟੀ ਲਾ ਲਓ, ਕਾਂਗਰਸ ਲਾ ਲਓ, ਅਕਾਲੀ ਦਲ ਲਾ ਲਓ, ਬਰਾਬਰ ਹੀ ਜਾ ਰਹੀਆਂ।
ਸਰਕਾਰ ਨੇ ਕੁਛ ਕੀਤਾ ਦੋ ਸਾਲਾਂ 'ਚ?
ਕੀਤਾ ਤਾਂ ਦੋ ਸਾਲਾਂ 'ਚ ਖੈਰ ਆਮ ਪਾਰਟੀ ਨੇ ਤਾਂ ਕੁਝ ਕੀਤਾ ਹੀ ਹੈ ਉਹ ਦੂਜੀਆਂ ਸਰਕਾਰਾਂ ਨਾਲੋਂ।
ਅੱਛਾ, ਫਰਕ ਲੱਗਿਆ ਕੋਈ?
ਫਰਕ ਲੱਗਿਆ ਹੀ ਹੈ।
ਅੱਛਾ।
ਕੱਲਾ ਮੈਨੂੰ ਹੀ ਲੱਗਿਆ, ਆਮ ਦੁਕਾਨ ਤੇ ਕਸਟਮਰ ਆਉਂਦੇ ਆ ਨਾ, ਉਹ ਵੀ ਗੁਣ ਗਾਉਂਦੇ ਆ।
ਅੱਛਾ, ਅੱਛਾ, ਫਾਇਦਾ ਹੋਊਗਾ ਇਧਰ ਵੋਟਾਂ 'ਚ?
ਵੇਖੋ ਕੀ ਰਿਜ਼ਲਟ ਨਿਕਲਦਾ।
ਅੱਛਾ।
ਹੋਰ ਬੈਠੋ ਤੁਸੀਂ, ਚਾਹ ਦਾ ਪਿਆਲਾ ਪੀ ਲਈਏ।
ਕੀ ਲੱਗਦਾ ਜੀ?
ਲੱਗਦਾ ਕੀ ਹੈ, ਤੁਹਾਨੂੰ ਪਤਾ ਆਪ ਨੂੰ ਜ਼ਿਆਦਾ ਤੁਹਾਨੂੰ ਪਤਾ ਹੁੰਦਾ ਵੈਸੇ। ਨਹੀਂ, ਨਾਲ ਤੁਸੀਂ ਆਪ ਕੁਐਸਚਨ ਦਿਓ ਆਪਦਾ ਵੀ।
ਲੋਕਾਂ ਨੂੰ ਕੀ ਲੱਗਦਾ?
ਠੀਕ ਹੈ।
MP Faridkot ਦੇ ਸ- ਸਦੀਕ ਸੀ ਪਹਿਲਾਂ, ਉਹਨਾਂ ਨੇ ਕੁਛ ਕੀਤਾ?
ਉਹਨਾਂ ਨੇ ਕਾਹਦਾ ਕਰਨਾ?
ਸਦੀਕ, ਮੁਹੰਮਦ ਸਦੀਕ।
ਵੈਸੇ ਤਾਂ ਅੱਜ ਕੱਲ੍ਹ ਇਸ ਵੇਲੇ ਦੀ ਜਿਹੜੀ ਪੋਜੀਸ਼ਨ ਹੈ ਨਾ, ਆਮ ਪਾਰਟੀ ਅੱਗੇ ਚੱਲਦੀ ਪਈ ਹੈ ਕੋਟਕਪੂਰੇ। ਹਾਂ।
ਅੱਛਾ, ਐਮਐਲਏ ਇੱਥੋਂ ਦੇ ਲੋਕਲ ਕਰਦੇ ਕੰਮ ਕਰ?
ਐਮਐਲਏ ਕਰਦੇ ਆ, ਬਹੁਤ ਵਧੀਆ ਕੰਮ ਕਰਦੇ ਆ ਸੰਧਵਾਂ ਸਾਹਿਬ।
ਅ, ਵੋਟਾਂ ਦੇ ਵੀਰ ਜੀ ਤੁਹਾਡੇ ਸਾਹਮਣੇ ਹੀ ਹੈ ਮੋਸਟਲੀ ਜੋ ਵੀ ਹੈਗਾ ਜੀ।
ਕਿਹੜੀ ਪਾਰਟੀ ਅੱਗੇ ਚੱਲਦੀ?
ਅ, ਪਾਰਟੀ ਤਕਰੀਬਨ ਭਾਜੀ ਮੈਂ ਸਿਰਫ ਇੰਨਾ ਕਹਿ ਸਕਦਾ ਕਿ ਮੋਸਟਲੀ ਝਾੜੂ ਦਾ ਤਾਂ ਇਹਦੇ ਕੁਝ ਵੀ ਨਹੀਂ ਲੱਗਦਾ ਪਿਆ ਮੈਨੂੰ, ਆਮ ਜਨਤਾ ਪਾਰਟੀ ਦਾ ਤਾਂ ਜੀ।
ਪਿੱਛੇ ਜਾ ਰਹੇ ਆ?
ਪਿੱਛੇ ਸਰ।
ਖੁਸ਼ ਨਹੀਂ ਲੋਕ?
ਬਿਲਕੁਲ ਵੀ ਨਹੀਂ ਸਰ।
ਕਿਉਂ?
ਬਸ ਬਸ ਤੁਸੀਂ ਦੇਖ ਲਓ ਜੀ, ਵਜ੍ਹਾ ਇਹ ਹੈ ਕਿ ਸਰ ਵੀ ਹਰ ਚੀਜ਼ ਨੂੰ ਮਤਲਬ ਕਿ ਇਹਨਾਂ ਨੇ ਸੁਧਾਰਨ ਦੀ ਬਜਾਏ ਖਰਾਬ ਹੀ ਕੀਤਾ ਮੋਸਟਲੀ ਇਹਨਾਂ ਨੇ ਜੀ।
ਅੱਛਾ।
ਤੇ ਜਿਹਦੇ ਕਰਕੇ ਸਾਰੇ ਜਣੇ ਹੀ ਅਪਸੈਟ ਨੇ ਇਸ ਚੀਜ਼ ਨੂੰ ਲੈ ਕੇ ਜੀ।
ਦੁਕਾਨ ਚਾਹ ਰਹੇ ਫਿਰ ਹੁਣ?
ਅ, ਸਰ ਫਿਲਹਾਲ ਤਾਂ ਸਾਰੇ ਜੋ ਮੇਰੀ ਜਿਹੜੀ ਸੋਚ I think ਜੋ ਮੈਂ ਕਹਿਣਾ ਚਾਹੁੰਦਾ ਉਹ ਤਾਂ ਇਹੀ ਕਹੂੰਗਾ ਸਰ ਵੀ ਇੱਥੇ ਕਾਂਗਰਸ ਨੂੰ ਆਉਣਾ ਚਾਹੀਦਾ ਜੀ।
ਕਿਸੇ ਨੂੰ ਅ, ਕੋਈ ਵੀ ਕੈਂਡੀਡੇਟ ਨੂੰ ਆਪਦੇ ਓਪੋਜ਼ਿਟ ਕੈਂਡੀਡੇਟ ਨੂੰ ਕੈਂਡੀਡੇਟ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ।
ਅੱਛਾ।
ਕਮਜ਼ੋਰ ਨਹੀਂ ਸਮਝਣਾ ਚਾਹੀਦਾ ਯਾਨੀ ਕਿ।
ਠੀਕ ਹੈ।
ਤੇ ਮੁਕਾਬਲੇ ਅ, ਟੱਕਰ ਮੁਕਾਬਲੇ ਦੀ ਹੈ।
ਕਿਹੜੇ ਕਿਹੜਿਆਂ 'ਚ ਟੱਕਰ ਇੱਥੇ?
ਇੱਥੇ ਮਤਲਬ ਪਿੰਡਾਂ 'ਚ ਤਾਂ BJP ਨੂੰ ਦਾ ਵਿਰੋਧ ਹੀ ਕਰਦੇ ਆ। BJP ਦੀ ਵੋਟ ਅ, ਸ਼ਹਿਰ ਵਾਲੇ ਤਾਂ ਭੁਗਤਾ ਹੀ ਦੇਣਗੇ।
ਅੱਛਾ।
ਤੇ ਬਾਕੀ ਇੱਥੇ ਆਮ ਆਦਮੀ ਆਲਟੀ ਪਾਰਟੀ ਦਾ ਵੀ ਥੋੜਾ ਜਿਹਾ ਹੋਲਡ ਹੈਗਾ ਹੈਗਾ ਜੀ।
ਅੱਛਾ, ਸੋ ਖੁਸ਼ ਆ ਲੋਕ ਸਰਕਾਰ ਤੋਂ?
ਅ, ਸਰਕਾਰ ਤੋਂ ਇਸ ਥੋੜਾ ਬਹੁਤ ਇਸ ਕਰਕੇ ਖੁਸ਼ ਹੈ ਵੀ ਅੱਧੇ ਕੁ ਲੋਕ ਖੁਸ਼ ਵੀ ਹੈ, ਅੱਧੇ ਕੁ ਅੱਕੇ ਵੀ ਹੋਏ ਹੈ।
ਅੱਛਾ।
ਅੱਧੇ ਕੁ ਲੋਕ ਇਸ ਕਰਕੇ ਹੀ ਖੁਸ਼ ਹੈ ਵੀ ਆ ਬਿਜਲੀ ਮੁਫਤ ਦੇਣ ਕਰਕੇ।
ਠੀਕ ਹੈ। ਅੱਕੇ ਕਿਉਂ ਆ?
ਅੱਕੇ ਇਹ ਹੈ ਵੀ ਆ ਵੀ ਥੋੜੀ ਜਿਹੀ ਆ ਗੁ- ਗੁੰਡਾਗਰਦੀ, ਲੁੱਟ ਲੁੱਟ ਖੋਹ ਕਰਕੇ।
ਕੰਟਰੋਲ ਨਹੀਂ ਇਹ ਚੀਜ਼ਾਂ।
ਕੰਟਰੋਲ ਨਹੀਂ, ਹਾਂ, ਇਹ ਕਰਕੇ ਹੈ।
ਕਾਂਗਰਸ ਵਾਲੇ ਹੈ ਮੁਕਾਬਲੇ 'ਚ ਇੱਥੇ?
ਪੱਚੀ ਤੀਹ ਪਰਸੈਂਟ।
ਠੀਕ ਹੈ। BJP ਤੇ ਆਪ ਦਾ ਮੁਕਾਬਲਾ ਮਤਲਬ?
ਹਾਂ, ਹੈਗਾ ਹੈ।
ਸ਼ਹਿਰਾਂ 'ਚ?
ਹਾਂ।
ਕਿਹੜੀ ਪਾਰਟੀ ਦਾ ਜ਼ੋਰ ਹੈ ਇੱਧਰ?
ਸਾਡੇ ਤਾਂ ਸਾਰੇ ਹੀ ਤੁਰੇ ਫਿਰਦੇ ਬਾਈ।
ਅੱਛਾ, ਸਰਕਾਰ ਨੇ ਕੁਛ ਕੀਤਾ ਦੋ ਸਾਲਾਂ 'ਚ?
ਕੁਛ ਕੀਤਾ ਵੀ ਨਹੀਂ ਵੀ, ਜੱਟਾਂ ਦੀ ਤਾਂ ਬਿਜਲੀ ਆਮ ਕਰਤੀ, ਹੋਰ ਤਾਂ ਕੁਛ ਨਹੀਂ ਹੋਇਆ।
ਅੱਛਾ।
ਹਾਂ।
ਇੱਕੋ ਹੀ ਬਦਲਾਅ ਆਇਆ?
ਇੱਕ ਹੀ ਬਦਲਾਅ।
ਅੱਛਾ।
ਹੋਰ ਸਾਰੇ ਬਦਲਾਅ।
ਫਿਰ ਐਮਪੀ ਕਿਹਨੂੰ ਬਣਾ ਰਹੇ ਲੋਕ ਹੁਣ?
ਐਮਪੀ ਦੇ ਬਾਈ ਸਾਰੇ ਸਾਰੇ ਬਣਨ ਨੂੰ ਫਿਰਦੇ ਆ ਹੈਂ।
ਤੁਸੀਂ ਕਿਹਨੂੰ ਚਾਹੁੰਦੇ ਹੋ?
ਅਸੀਂ ਤਾਂ ਅਕਾਲੀ ਦਲ ਨੂੰ ਚਾਹੁੰਦੇ ਹਾਂ।
ਅਕਾਲੀ ਦਲ ਹੈ ਮੁਕਾਬਲੇ 'ਚ ਇੱਥੇ ਪੂਰਾ?
ਹਾਂ, ਹੈਗਾ।
ਠੀਕ ਹੈ। ਅਕਾਲੀ ਦਲ ਨੂੰ ਕਿਉਂ ਚਾਹ ਰਹੇ ਲੋਕ ਇਸ ਵਾਰੀ? ਕਿਉਂਕਿ ਪਿਛਲੀ ਵਾਰੀ ਇੱਕ ਪਾਸੇ ਵੋਟਾਂ ਪਈਆਂ ਸੀ ਝਾੜੂ ਨੂੰ।
ਨਹੀਂ, ਅਕਾਲੀ ਦਲ ਪ- ਪੁਰਾਣੀ ਪਾਰਟੀ ਹੈ।
ਅੱਛਾ।
ਚੰਗੇ ਕੰਮ ਕਰਦੇ ਆ।
ਠੀਕ।
ਜੱਟਾਂ ਦੇ ਹਿੱਤਾਂ ਵਾਸਤੇ ਚੰਗੇ ਆ।
ਠੀਕ ਹੈ। ਕੀ ਲੱਗਦਾ ਜੀ, ਕੌਣ ਜਿੱਤ ਰਿਹਾ ਇੱਥੇ?
ਅਕਾਲੀ ਦਲ ਜਿੱਤੂਗਾ ਜੀ।
ਜਿੱਤ ਜੂ?
ਪੱਕਾ। ਉਹ ਦੂਜੇ ਬੰਦਿਆਂ ਨੂੰ ਜਿਹੜੇ ਨੱਚਣ ਉਹ ਗਾਉਣ ਵਾਲੇ ਬੰਦੇ, ਉਹਨਾਂ ਨੂੰ ਕੌਣ ਜਾਣਦਾ?
ਉਹ ਤਾਂ ਕਹਿੰਦੇ ਤੇਰਾਂ ਦੇ ਤੇਰਾਂ ਅਸੀਂ ਜਿੱਤਾਂਗੇ।
ਤੇਰਾਂ ਨਾ ਕਿਤੇ ਅਠਾਰਾਂ, ਅੱਡੀਆਂ ਨੱਪਣ ਵਾਲੇ ਬੰਦੇ ਆ, ਉਹ ਹੀ ਕਰ ਦੇਣਗੇ।
ਅੱਛਾ।
ਉਹਨਾਂ ਨੂੰ ਕੀ ਪਤਾ, ਦੱਸੋ ਮੈਨੂੰ ਇਤਿਹਾਸ ਬਾਰੇ ਕੋਈ ਨੂੰ ਪਤਾ?
ਠੀਕ ਹੈ।
ਇਹ ਬੰਦੇ ਇਤਿਹਾਸੀ ਆ, ਸਭ ਜਾਣਦੇ, ਪੁਰਾਣਾ ਰੋਲ ਹੈ ਇਹਨਾਂ ਕੋਲੇ।
ਠੀਕ ਹੈ।
ਤੁਸੀਂ ਗੱਲ ਮੰਨ ਕੇ ਆ ਦੁਕਾਨਦਾਰ ਬੰਦਾ, ਇਹ ਸੱਠ ਸਾਲ ਦੀ ਪੁਰਾਣੀ ਦੁਕਾਨ ਆ, ਇਹਨਾਂ ਨੂੰ ਤਜਰਬਾ ਦੁਕਾਨ ਦਾ ਤੇ ਜਾ ਕੇ ਟੁੱਕਲ ਬੰਦਾ ਬਹਿ ਕੇ ਦੁਕਾਨ ਚਲਾ ਲੂਗਾ।
ਠੀਕ ਹੈ।
ਜਿਹੜੇ ਪੁਰਾਣੇ ਬੰਦੇ ਘਲਾਟੀਏ ਉਹ ਦੁਕਾਨ ਕਰ ਸਕਦੇ ਆ, ਦੂਜਾ ਬੰਦਾ ਦੁਕਾਨ ਨਹੀਂ ਕਰ ਸਕਦਾ।
ਝਾੜੂ ਵਾਲੇ ਤਾਂ ਖੁਸ਼ ਨਹੀਂ?
ਤੇ ਉਹ ਕੀ ਕਰਨ ਵਾਲੇ ਆ? ਕਿੰਨਾ ਕੁ ਝਾੜੂ ਮਾਰ ਮਾਰ ਕੇ ਝਾੜੂ ਆ ਤਾਂ ਅਗਲਾ ਆਂਦਾ ਇੱਥੇ ਝਾੜੂ ਖੜਾ ਕਰ ਦਿਓ, ਉਹੀ ਉੱਜੜ ਜਾਣਗੇ ਸਾਰੇ ਪਿੰਡ ਨੂੰ, ਉਜਾੜ ਦੇਣਗੇ ਲੋਕਾਂ ਨੂੰ।
ਜਦੋਂ ਭਗਵੰਤ ਮਾਨ ਆਉਂਦਾ ਸਾਰੀ ਮਾਰਕੀਟ ਹੀ ਬੰਦ ਹੋ ਜਾਂਦੀ ਉਹ ਕਹਿੰਦੇ ਸੀ ਕੋਈ ਲੈਣਾ ਹੀ ਨਹੀਂ, ਕਰਨਾ ਹੀ ਨਹੀਂ, ਰੈੱਡ ਲਾਈਟ ਕੁਝ ਨਹੀਂ, ਸਾਰਾ ਕੁਝ ਹੀ ਹੈ।
ਹੈ ਜੀ।
ਸਿਕਿਉਰਿਟੀ ਦੇਖੋ ਸਭ ਤੋਂ ਵੱਧ ਹੀ ਉਹਨਾਂ ਕੋਲ ਹੀ ਹੈ, ਕੋਈ ਬੋਲਦਾ ਨਹੀਂ।
ਬਦਲਾਅ ਨਹੀਂ ਆਇਆ?
ਕੋਈ ਖਾਸ ਤਾਂ ਲੱਗਿਆ ਨਹੀਂ ਸਾਨੂੰ।
ਅੱਛਾ।
ਤੁਹਾਡੇ ਸਾਹਮਣੇ ਜਦੋਂ ਭਗਵੰਤ ਮਾਨ ਆਉਂਦੇ, ਸਾਰੀ ਮਾਰਕੀਟ ਬੰਦ ਹੋ ਜਾਂਦੀ ਹੈ। ਅਸੀਂ ਗੱਡੀਆਂ ਦੇ ਧੁੱਪ 'ਚ ਖੜੇ ਪਿੱਛੇ ਖੜ ਸੜ ਜਾਂਦੇ ਹਾਂ।
ਵਪਾਰੀਆਂ ਨੂੰ ਇਹ ਮਤਲਬ ਵਧੀਆ ਨਹੀਂ ਲੱਗਿਆ ਸਿਸਟਮ?
ਨਹੀਂ, ਕੋਈ ਸਿਸਟਮ ਨਹੀਂ। ਵਪਾਰੀਆਂ ਵਾਸਤੇ ਦੱਸੋ ਕੀ ਕੀਤਾ?
ਠੀਕ ਹੈ। ਉਹ ਤਾਂ ਕਹਿੰਦੇ ਅਸੀਂ ਵਪਾਰੀਆਂ ਨਾਲ ਮਿਲਣੀਆਂ ਕਰ ਰਹੇ ਹਾਂ।
ਆ ਬੈਠੇ ਆ ਜੀ, ਜਦੋਂ ਭਗਵੰਤ ਮਾਨ ਦੇ ਸਾਰੀ ਮਾਰਕੀਟ ਹੀ ਬੰਦ ਹੋ ਜਾਂਦੀ, ਸਾਡਾ ਤਾਂ ਕੰਮ ਹੀ ਖੜ ਜਾਂਦਾ। ਆ ਪੁੱਛ ਲਓ।
ਕੀ ਮਾਹੌਲ ਲੱਗਦਾ ਜੀ?
ਬਹੁਤ ਵਧੀਆ ਮਾਹੌਲ ਹੈ ਜੀ।
ਕਿਹੜੀ ਪਾਰਟੀ ਦਾ ਜ਼ੋਰ ਇੱਥੇ?
ਸਾਰੀਆਂ ਇੱਕੋ ਹੀ ਹੈ ਜੀ।
ਅੱਛਾ।
ਵਪਾਰੀ ਕਿਸੇ ਦੇ ਉਲਟ ਨਹੀਂ ਚੱਲਦਾ, ਵਪਾਰੀ ਨੂੰ ਹਰੇਕ ਦੇ ਨਾਲ ਚੱਲਣਾ ਪੈਂਦਾ ਹੈ।
ਆਹ ਗੱਲ ਸਿਆਣੀ ਹੋਈ।
ਐਮਪੀ ਵੈਸੇ ਨਵਾਂ ਚਾਹੀਦਾ ਕੋਈ ਕਿ ਪਹਿਲਾਂ ਵਾਲਾ ਕਾਂਗਰਸ ਦਾ ਠੀਕ ਸੀ?
ਇਹ ਪ੍ਰਮਾਤਮਾ ਨੂੰ ਪਤਾ ਜੀ ਕਿਹਦੀ ਜਿੱਤ ਹੋਣੀ ਹੈ, ਕਿਹਦੀ ਹਾਰ ਹੈ।
ਪਹਿਲਾਂ ਵਾਲੇ ਨੇ ਕੁਛ ਕੀਤਾ ਇੱਥੇ ਜਿਹੜੇ ਸਦੀਕ ਸੀ?
ਵਪਾਰੀ ਵਾਸਤੇ ਕੋਈ ਵੀ ਨਹੀਂ ਕਰਦੀ ਸਰਕਾਰ, ਕੋਈ ਸਰਕਾਰ ਆ ਜੇ।
ਅੱਛਾ, ਖੁਸ਼ ਨਹੀਂ ਕਿਸ ਤੋਂ?
ਹਾਂਜੀ।
ਖੁਸ਼ ਹੈ ਨਹੀਂ ਕਿਸ ਤੋਂ?
ਅਸੀਂ ਵਪਾਰੀ ਤਾਂ ਹਮੇਸ਼ਾ ਹੀ ਖੁਸ਼ ਰਹਿੰਦਾ ਜੀ।
ਅੱਛਾ।
ਵਪਾਰੀ ਨਾ ਇਹ ਚੰਦਾ ਲੈਂਦਾ, ਨਾ ਇਹ ਟੈਕਸ ਦਿੰਦਾ, ਨਾ ਇਹ ਢੂਹੀ ਕਟਾਉਂਦਾ, ਨਾ ਇਹ ਚੋਰ ਦਾ ਚੋਰ ਹੈ।
ਮੋਲ ਜੀ ਤਿੰਨੇ ਪਾਰਟੀਆਂ ਹੀ ਬਰਾਬਰ ਚੱਲ ਰਹੀਆਂ, ਹਾਲੇ ਕੁਝ ਕਹਿ ਨਹੀਂ ਸਕਦੇ ਇਸ ਬਾਰੇ।
ਤਿੰਨੇ ਕਿਹੜੀਆਂ?
ਇੱਕ ਤਾਂ ਆਮ ਆਦਮੀ ਪਾਰਟੀ ਹੈ।
ਹਾਂਜੀ।
ਇੱਕ ਆਪਣਾ BJP.
ਅੱਛਾ।
ਤੇ ਇੱਕ ਕਾਂਗਰਸ।
ਠੀਕ ਹੈ।
ਤਿੰਨੇ
BJP ਨੂੰ ਪੈ ਰਹੀ ਵੋਟ ਸ਼ਹਿਰਾਂ 'ਚ?
BJP ਨੂੰ ਉਮੀਦ ਹੈਗੀ ਵੀ ਹੈ ਜੀ।
ਹੂੰ।
ਮਿਕਸ ਚੱਲ ਰਿਹਾ ਕੰਮ, ਕੋਈ ਕਹਿ ਰਿਹਾ ਕਿ ਪਾਵਾਂਗੇ, ਕੋਈ ਕਹਿ ਰਿਹਾ ਨਹੀਂ ਆਮ ਆਦਮੀ ਨੂੰ ਪਾਵਾਂਗੇ।
ਅੱਛਾ।
ਮਿਕਸ ਚੱਲ ਰਿਹਾ ਕੰਮ।
ਠੀਕ ਹੈ। ਸਰਕਾਰ ਨੇ ਕੁਛ ਕੀਤਾ ਦੋ ਸਾਲਾਂ 'ਚ, ਕੋਈ ਫਰਕ ਪਿਆ?
ਸਰਕਾਰ ਨੇ ਦੇਖੋ ਜੀ ਲੋਕਾਂ ਨੂੰ ਸਹੂਲਤਾਂ ਤਾਂ ਦਿੱਤੀਆਂ ਹੈਗੀਆਂ, ਜਿਵੇਂ ਹੁਣ ਬਿਜਲੀ ਫ੍ਰੀ ਮਿਲ ਰਹੀ ਹੈ ਲੋਕਾਂ ਨੂੰ।
ਠੀਕ ਹੈ।
ਤੇ ਜਾਂ ਜਿਵੇਂ ਟੋਲ ਟੈਕਸ ਮਾਫ ਕੀਤੇ ਆ ਲੋਕਾਂ ਦੇ, ਇਹ ਕੋਈ ਵਧੀਆ ਕੰਮ ਹੈਗੇ ਆ ਵੈਸੇ ਤਾਂ ਜਿਹੜੇ ਸਰਕਾਰ ਨੇ ਕੀਤੇ ਆ।
ਜਿਹੜੇ ਵਧੀਆ ਨਹੀਂ ਉਹ ਕਿਹੜੇ ਆ?
ਵਧੀਆ ਜੀ ਦੇਖੋ ਜਿਹੜਾ ਜਿਹੜੀਆਂ ਨਸ਼ਾਖੋਰੀ ਵਧੀਆ ਜਾਂ ਜਿਹੜੇ ਉਹ ਵਧੀਆ ਹੈ, ਹਾਂ ਇਹਦੇ ਤੇ ਕੰਟਰੋਲ ਨਹੀਂ ਹੋਇਆ ਜੀ।
ਅੱਛਾ, ਇਹ ਤੇ ਕੰਟਰੋਲ ਹੋਇਆ ਨਹੀਂ? ਠੀਕ।
ਤੇ ਲੋਕਾਂ ਦੇ ਕੰਮ ਹਾਂ, ਲੋਕਾਂ ਦੇ ਕੰਮ ਨਹੀਂ ਹੋ ਰਹੇ ਜੀ, ਬਦਲੀਆਂ ਵਗੈਰਾ ਲੋਕੀ ਕਰਾ ਰਹੇ ਆ ਜਿਹੜੀਆਂ, ਉਹ ਨਹੀਂ ਹੋ ਰਹੀਆਂ ਜੀ ਲੋਕਾਂ ਦੀਆਂ।
ਲੋਕਾਂ 'ਚ ਡਰ ਹੈ।
ਇਹ ਸਰਕਾਰ 'ਚ ਕਮੀ ਜ਼ਰੂਰ ਹੈਗੀ ਹੈ ਜੀ।
ਅਜੇ ਤੱਕ ਤਾਂ ਬਰਾਬਰ ਤੇ ਆ ਸਾਰੇ।
ਕਿਹੜੀ ਪਾਰਟੀ ਦਾ ਜ਼ੋਰ?
ਕਿਸੇ ਦਾ ਨਹੀਂ, ਇਹ ਤਾਂ ਚਾਰੇ ਬਰਾਬਰ ਤੇ ਆ ਆਪਸ 'ਚ ਇੱਕ ਦੂਜੇ।
ਚਾਰ ਹੀ?
ਚਾਰੇ ਆ, ਚਾਰਾਂ ਦਾ ਚੁਕਾਉਣਾ ਮੁਕਾਬਲਾ ਹੈ।
ਅੱਛਾ।
ਇੱਕ ਪਾਰਟੀ ਨੂੰ ਕੋਈ ਨਹੀਂ, ਲੋਕ ਖੁੱਲ੍ਹ ਕੇ ਤੁਰਦੇ।
ਅੱਛਾ।
ਬਰਾਬਰ ਤੇ ਆ ਚਾਰੇ।
ਪਿਛਲੀ ਵਾਰੀ ਤਾਂ ਇੱਕ ਪਾਸੜੀ ਸੀ ਕੰਮ।
ਪਿਛਲੇ ਪਾਸੇ ਸੀਗਾ, ਉਹ ਵੀ ਐਮਐਲਏ ਦੇ ਵੋਟਾਂ ਸੀਗੀਆਂ ਉਦੋਂ, ਸੀਐਮ ਦੇ ਸੀਗੀਆਂ, ਹੁਣ ਪੀਐਮ ਦੀਆਂ, ਲੋਕ ਸਭਾ ਦਾ ਇਲੈਕਸ਼ਨ ਹੈ।
ਇਹਦਾ ਫਰਕ ਪੈਂਦਾ?
ਬਹੁਤ ਫਰਕ ਪੈਂਦਾ, ਬਹੁਤ ਫਰਕ ਪੈਂਦਾ।
ਅੱਛਾ।
ਪਹਿਲਾਂ ਇੱਕ ਭੇਡ ਚਾਲ ਹੁੰਦੀ ਸੀ ਵੀ ਆਹ ਪਾਰਟੀ ਨੂੰ ਹਰਾਉਣਾ ਤੇ ਜਿਤਾਉਣਾ, ਹੁਣ ਉਹਦੇ ਨਾਲ ਕੋਈ ਫਰਕ ਨਹੀਂ, ਇੱਕ ਕੰਮ ਦਾ ਹੀ ਫਰਕ ਪੈਂਦਾ ਤੇ ਇੱਕ ਪੀਐਮ ਤੇ ਸੀਐਮ ਨੂੰ ਵੀ ਦਾ ਫਰਕ ਪੈਂਦਾ।
ਤੁਸੀਂ ਪੀਐਮ ਨੂੰ ਸੋਚ ਕੇ ਵੋਟ ਪਾ ਰਹੇ ਹੋ ਕਿ ਸੀਐਮ ਨੂੰ ਸੋਚ ਕੇ?
ਨਹੀਂ, ਸਾਡਾ ਤਾਂ ਆਪਦਾ ਸੋਚ ਹੈ, ਜਿਹੜੀ ਮਰਜ਼ੀ ਹੈ।
ਨਹੀਂ, ਉਹੀ ਪੁੱਛ ਰਹੇ, ਇਹ ਸੈਂਟਰ ਲੈਵਲ ਦੀਆਂ ਵੋਟਾਂ ਨੇ, ਲੋਕਾਂ ਦੇ ਉੱਤੇ ਪੰਜਾਬ ਦਾ ਅਸਰ ਹੋਊ ਕੰਮਾਂ ਦਾ ਜਾਂ ਸੈਂਟਰ ਦੇ ਕੰਮਾਂ ਦਾ ਅਸਰ?
ਜਿਹੜਾ ਤਾਂ ਸਹੀ ਹੈ, ਸੈਂਟਰ ਦੇ ਕੰਮਾਂ ਦਾ ਫਰਕ ਹੈ।
ਠੀਕ ਹੈ। ਸਰਕਾਰ ਨੇ ਪੰਜਾਬ ਦੀ ਨੇ ਕੁਛ ਕੀਤਾ?
ਕੀਤਾ, ਕੁਛ ਨਾ ਕੁਛ ਤਾਂ ਕੀਤਾ। ਜਿਹੜੇ ਅਕਸਰ ਸਰਕਾਰ ਆਉਂਦੀ ਹੈ, ਬਦਲਾਅ ਲਿਆਉਂਦੀ, ਕੁਛ ਨਾ ਕੁਛ ਤਾਂ ਕਰਦੀ ਆ।
ਆਇਆ ਕੋਈ ਬਦਲਾਅ?
ਉਹ ਉਹ ਕਿਸੇ ਦੇ ਸੋਚ ਹੁੰਦੀ ਆ, ਕੋਈ ਬਦਲਾਅ ਆਉਂਦਾ ਕਿਸੇ ਲਈ, ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੂੰ ਮਾੜਾ ਲੱਗਦਾ।
ਠੀਕ।
ਹਰ ਕਿਸੇ ਲਈ, ਕਿਸੇ ਨੂੰ ਕੋਈ ਗਰਮ ਚੀਜ਼ ਚੰਗੀ ਲੱਗਦੀ, ਕਿਸੇ ਨੂੰ ਠੰਡੀ ਲੱਗਦੀ, ਆਪਦਾ ਆਪਦਾ ਟੇਸਟ ਹੁੰਦਾ।
ਠੀਕ ਹੈ। ਤੇ ਸੈਂਟਰ ਸਰਕਾਰ ਨੇ ਕੁਛ ਕੀਤਾ ਦਸ ਸਾਲਾਂ 'ਚ?
ਸੈਂਟਰ ਸਰਕਾਰ ਨੇ ਕੁਛ ਨਾ ਕੁਛ ਤਾਂ ਕੀਤਾ ਹੀ ਹੈ, ਜਿਹੜੀ ਅਕਸਰ ਉਹਨਾਂ ਦੀ ਹੁਣ ਵੀ ਅਕਸਰ ਬਣ ਰਹੀ ਆ। ਪੰਜਾਬ 'ਚ ਤਾਂ ਤਾਂ ਹੀ ਆ, ਜਦੋਂ ਪੰਜਾਬ 'ਚ ਆਊਗੀ ਤਾਂ ਫੇਰ ਹੀ ਉਹਦਾ ਪਤਾ ਲੱਗੂਗਾ।
BJP ਦਾ ਤੁਹਾਨੂੰ ਭਵਿੱਖ ਕੀ ਲੱਗਦਾ ਪੰਜਾਬ ਦੇ ਵਿੱਚ, ਕਿਉਂਕਿ ਵਿਰੋਧ ਵੀ ਹੋ ਰਿਹਾ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ?
ਨਹੀਂ, ਵਿਰੋਧ ਤਾਂ ਹਰ ਪਾਰਟੀ ਦਾ ਹੋ ਰਿਹਾ।
ਹੂੰ।
BJP ਦਾ ਭਵਿੱਖ ਤਾਂ ਹੈਗਾ ਹੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਹੁਣ ਤੁਸੀਂ ਇਹ ਦੇਖੋ ਕਾਫੀ ਜਿਹੜੇ ਪੁਰਾਣੇ ਪੁਰਾਣੇ ਜਿਹੜੇ ਸਾਰੇ ਉਮ- ਉਮਰਾਂ ਕਾਂਗਰਸ 'ਚ ਜਾਂ ਅਕਾਲੀ 'ਚ ਰਲ ਕੇ ਉਹ ਬੰਦੇ ਆ ਰਹੇ, ਤੇ ਇਹਦਾ ਮਤਲਬ ਜੇ ਉਹਨਾਂ ਨੂੰ ਕੁਝ ਲੱਗਦਾ ਬੀਜੇਪੀ ਦਾ ਭਵਿੱਖ, ਕਿਉਂਕਿ ਲੀਡਰ ਤਾਂ ਇਦੋਂ ਵੱਧ ਆਪਦੇ ਆਪਦੇ ਕੋਈ ਨਹੀਂ ਸੋਚਦਾ, ਲੀਡਰ ਜਿੰਨਾ ਆਪਦਾ ਸੋਚਦਾ, ਦੁਨੀਆ ਦਾ ਬਾਅਦ ਚ ਸੋਚਦਾ।
ਠੀਕ ਹੈ ਠੀਕ ਹੈ।
ਜੇ ਇਹਦਾ ਮਤਲਬ ਲੀਡਰ ਬੀਜੇਪੀ ਚ ਰਲ ਲਿਆ ਤਾਂ ਇਹਦਾ ਮਤਲਬ ਦਾ ਭਵਿੱਖ ਹੈਗਾ, ਹੈ ਕੁਛ ਹੈਗਾ।
ਵੀ ਕੁਛ ਹੈਗਾ।
ਸਾਡਾ ਤਾਂ ਜੀ ਕੋਈ ਇਰਾਦਾ ਹੀ ਨਹੀਂ ਸੀ ਵੋਟ ਪਾਉਣ ਦਾ, ਇਰਾਦਾ ਹੀ ਨਹੀਂ, ਸਿੱਧੀ ਗੱਲ ਹੈ।
ਕਿਉਂ?
ਬਸ ਇਸੇ ਕਰਕੇ ਸਾਰੇ ਤੁਹਾਨੂੰ ਪਤਾ ਤਾਂ ਹੈ ਕਿਹਨੂੰ ਵੋਟ ਪਾਈ, ਦੱਸ ਤੁਸੀਂ ਦੱਸ ਦਿਓ, ਅਸੀਂ ਉਹਨੂੰ ਪਾ ਦਿਆਂਗੇ।
ਅਸੀਂ ਤਾਂ ਪੁੱਛ ਰਹੇ ਹਾਂ ਵੀ ਕਿਉਂ ਨਹੀਂ ਪਾ ਰਹੇ।
ਉਹ ਕੋਈ ਫਾਇਦਾ ਨਹੀਂ ਪਾਉਣ ਦਾ ਇਹਨਾਂ ਨੂੰ।
ਬਦਲਾਅ ਆਇਆ ਨਹੀਂ ਕੋਈ?
ਕੋਈ ਬਦਲਾਅ ਨਹੀਂ ਆਏਗਾ।
ਅੱਛਾ।
ਹਾਂ, ਕਿਹਦਾ ਬਦਲਾਅ ਦੇ ਤੁਹਾਡੇ ਸਾਹਮਣੇ ਹੀ ਹੈ।
ਠੀਕ ਹੈ। ਪਹਿਲਾਂ ਐਮਪੀ ਸੀ ਜਿਹੜੇ ਸਦੀਕ ਸਾਹਿਬ,
ਉਹ ਵੀ ਉਹ ਉਹ ਕਿੰਨੇ ਕੁ ਸੀ, ਉਹ ਵੀ ਐਂ ਹੋ ਸੀਗੇ।
ਅੱਛਾ।
ਹਾਂ।
ਠੀਕ ਹੈ, ਮਤਲਬ ਕਿਸੇ ਤੋਂ ਖੁਸ਼ ਨਹੀਂ ਲੋਕ?
ਨਾ ਨਾ ਜੀ ਨਾ।
ਇਹ ਤਾਂ ਹੁਣ ਉਹਦੇ ਨੂੰ ਪਤਾ ਜਦੋਂ ਗਿਣਤੀ ਹੋਊਗੀ।
ਹਵਾ ਕੀ ਕਹਿੰਦੀ, ਲੋਕ ਕੀ ਕਹਿ ਰਹੇ ਆ?
ਹਵਾ ਸਾਰਿਆਂ ਦੀ ਇੱਕੋ ਹੀ ਹੋਈ ਹੈ।
ਅੱਛਾ, ਇੱਕੋ ਜਿਹੀ ਹੈ। ਸਰਕਾਰ ਨੇ ਕੁਛ ਕੀਤਾ ਦੋ ਸਾਲਾਂ 'ਚ?
ਸਰਕਾਰ ਨੇ ਆ ਬਿਜਲੀ ਮੁਫਤ ਦਿੱਤੀ ਹੈ।
ਤੇ ਉੱਤੇ ਮੋਦੀ ਸਾਹਿਬ ਨੇ?
ਮੋਦੀ ਸਾਹਿਬ ਤੱਕ ਤਾਂ ਆਪਾਂ ਗਏ ਨਹੀਂ, ਆਪਾਂ ਤਾਂ ਇੱਥੇ ਹੀ ਰਹਿੰਦੇ।
ਅੱਛਾ, ਪੰਜਾਬ ਸਰਕਾਰ ਨੂੰ ਦੇਖ ਕੇ ਵੋਟਾਂ ਪੈਣਗੀਆਂ।
ਆਹ ਪੰਜਾਬ ਸਰਕਾਰ 'ਚ ਰਹਿਣਾ ਜਦੋਂ ਇੱਥੇ ਤਾਂ ਪੰਜਾਬ ਸਰਕਾਰ।
ਕੀ ਮਾਹੌਲ ਲੱਗਦਾ ਜੀ?
ਮੈਂ ਨਹੀਂ ਬੋਲ ਸਕਦਾ ਜੀ, ਮੈਨੂੰ ਮਨਾ ਕੀਤਾ ਹੈ।
ਓਕੇ ਜੀ।
ਸਾਰਿਆਂ ਦਾ ਹੀ ਜ਼ੋਰ ਆ, ਬਰੋਬਰ ਹੀ ਆ ਸਾਰਿਆਂ ਦਾ।
ਅੱਛਾ, ਮੁਕਾਬਲੇ 'ਚ ਸਾਰੇ ਹੀ ਆ?
ਹਾਂਜੀ, ਇਹ ਤਾਂ ਹੁਣ ਦੱਸਣਗੇ ਮੌਕੇ ਤੇ।
ਅੱਛਾ।
ਚਾਰ ਤਰੀਕ ਨੂੰ ਪਤਾ ਲੱਗੂਗਾ ਜੀ ਸਰਕਾਰ ਕਿਹਦੀ ਆ ਰਹੀ।
ਠੀਕ ਸਰਕਾਰ ਪੰਜਾਬ ਦੀ ਨੇ ਕੁਛ ਕੀਤਾ ਦੋ ਸਾਲਾਂ 'ਚ?
ਹਾਂਜੀ, ਸਾਰੇ ਕਰਦੇ ਜੀ, ਸਰਕਾਰਾਂ ਕਰਦੀਆਂ।
ਮੋਦੀ?
ਮੋਦੀ ਸਾਰੀ, ਮੋਦੀ ਸਾਹਿਬ ਵੀ ਕਰਦੇ ਆ।
ਅੱਛਾ। ਇਹ ਸੀ ਕੋਟਕਪੂਰਾ ਦੇ ਲੋਕਾਂ ਦੀ ਰਾਏ, ਜਿਨ੍ਹਾਂ ਦੇ ਅਨੁਸਾਰ ਇੱਥੇ ਮੁੱਖ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੀ ਦਿਖਾਈ ਦੇ ਰਹੀ ਹੈ। ਇੱਥੇ ਕਰਮਜੀਤ ਅਨਮੋਲ ਤੇ ਬੀਬੀ ਸਾਹੋਕੇ ਦੇ ਵਿਚਕਾਰ ਕਾਫੀ ਫਸਵੀਂ ਟੱਕਰ ਮੰਨੀ ਜਾ ਰਹੀ ਹੈ ਅਤੇ ਨਤੀਜੇ ਦੇ ਵਿੱਚ ਚਾਰ ਜੂਨ ਨੂੰ ਕੁਝ ਵੀ ਸਾਹਮਣੇ ਆ ਸਕਦਾ ਹੈ। ਇਹ ਜ਼ਰੂਰੀ ਨਹੀਂ ਹੈ ਕਿ ਆਮ ਆਦਮੀ ਪਾਰਟੀ ਦਾ ਹੀ ਇੱਥੇ ਪ੍ਰਭਾਵ ਹੋਵੇ, ਬਲ- ਬਲਕਿ ਇੱਥੇ ਕਾਂਗਰਸ ਪਾਰਟੀ ਵੀ ਪੂਰੀ ਤਰ੍ਹਾਂ ਮੁਕਾਬਲੇ ਵਿੱਚ ਦਿਖਾਈ ਦੇ ਰਹੀ ਹੈ। ਕੁੱਲ ਨਤੀਜਾ ਫਰੀਦਕੋਟ ਹਲਕੇ ਦਾ ਕੀ ਹੋਵੇਗਾ, ਇਸ ਦੇ ਲਈ ਇੰਤਜ਼ਾਰ ਚਾਰ ਜੂਨ ਦਾ ਕਰਨਾ ਹੋਵੇਗਾ। ਤੁਹਾਡੀ ਇਸ ਬਾਰੇ ਜੋ ਵੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਤੇ ਬਾਕੀ ਅਪਡੇਟਸ ਦੇ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਅਤੇ Corner Talks ਦੇ ਨਾਲ।